Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿਉਂਕਿ ਮਰਹੂਮ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਦੇ ਘਰ ਇੱਕ ਬੇਟੇ ਨੇ ਜਨਮ ਲਿਆ ਹੈ। ਖੁਸ਼ੀ ਪਰਿਵਾਰ ਨਾਲ ਅਸੀਂ ਦੈਨਿਕ ਸਵੇਰਾ ਪਰਿਵਾਰ ਵੱਲੋਂ ਵੀ ਸਾਂਝੀ ਕਰਦੇ ਹਾਂ, ਪਰ ਇਸ ਖੁਸ਼ੀ 'ਚ ਸਾਡੇ ਨਾਲ ਸ਼ਰੀਕ ਇੱਕ ਅਹਿਮ ਸ਼ਖਸੀਅਤ ਜੋ ਹੋਣ ਜਾ ਰਹੀ ਹੈ, ਉਹ ਨੇ ਸਾਬਕਾ ਕ੍ਰਿਕਟਰ, ਪੰਜਾਬੀ ਫਿਲਮਾਂ ਦੇ ਚਰਚਿਤ ਚਿਹਰੇ ਤੇ ਆਪਣੇ ਬਿਆਨਾਂ ਨੂੰ ਲੈ ਕੇ, ਆਪਣੇ ਸਟੇਟਮੈਂਟਸ ਨੂੰ ਲੈ ਕੇ ਅਕਸਰ ਚਰਚਾ 'ਚ ਰਹਿਣ ਵਾਲੇ Yograj Singh. ਯੋਗਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੇਰੇ ਖਿਆਲ ਮੈਂ ਤੇ ਵਧਾਈ ਆਪਣੇ ਵੱਲੋਂ ਦੇਤੀ ਹੈ ਸਿੱਧੂ ਪਰਿਵਾਰ ਨੂੰ, ਤੁਹਾਡੇ ਵੱਲੋਂ ਮੇਰੇ ਖਿਆਲ 'ਚ ਵਧਾਈ ਉਡੀਕਦੇ ਹੋਣੇ ਉਹ।
ਮੈਂ ਸਵੇਰ ਦੀਆਂ ਵਧਾਈਆਂ ਦੇਈ ਜਾਣਾ, ਬੜੇ ਫੋਨ ਆਏ ਨੇ, ਫੋਨ ਤੇ ਮੈਂ ਚੈਨਲ ਨਾਲ ਗੱਲ ਕੀਤੀ, ਬਟ ਐਦਾਂ ਗੱਲ ਕਰਕੇ ਤੁਹਾਡੇ ਅੱਗੇ ਮੁਆਜ਼ਿਬ ਪ੍ਰੈਸ ਵਾਲਿਆਂ ਨਾਲ ਮੈਂ ਕੁਝ ਜਜ਼ਬਾਤ ਜਿਹੜੇ ਆਪਣੇ ਹੈਗੇ ਆ ਔਰ ਕੁਝ ਗੱਲਾਂ ਕਹਿਣਾ ਚਾਹੁੰਦਾ ਸੀ ਤੇ ਉਹਦਾ ਮੌਕਾ ਤੁਸੀਂ ਮੈਨੂੰ ਦਿੱਤਾ, ਉਹਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਮੁਬਾਰਕਾਂ ਨੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ। ਔਰ ਮੈਂ ਜਦ ਪਹਿਲਾਂ ਮਿਲਿਆ ਸੀ ਉਦੋਂ ਸਗੋਂ ਬੀਬੀ ਜ਼ਿਆਦਾ ਕਾਇਮ ਸੀ, ਸਰਦਾਰ ਜੀ ਢਿੱਲੇ ਸੀ। ਤੇ ਮੈਂ ਕਹਿ ਕੇ ਆਇਆ ਸੀ, ਮੈਂ ਕਿਹਾ ਗੱਲ ਇਹ ਆ ਵੀ ਜ਼ਿੰਦਗੀ ਦੇ ਵਿੱਚ ਜਿਹੜੇ ਸ਼ਹੀਦ ਹੁੰਦੇ ਨੇ, ਜਿਹੜੇ ਆਪਣੀ ਕੌਮ ਪਿੱਛੇ, ਸੱਚ ਪਿੱਛੇ ਲੜ ਕੇ ਇਸ ਦੁਨੀਆ 'ਚੋਂ ਜਾਂਦੇ ਨੇ, ਉਹ ਹਮੇਸ਼ਾ ਹੀ ਰੂਹਾਂ ਵਾਪਸ ਰੱਬ ਕਰਦਾ ਹੈ। ਸ਼ਹੀਦਾਂ ਦਾ ਜਨਮ ਹਮੇਸ਼ਾ ਹੀ ਹੁੰਦਾ। ਗੁਰੂ ਦਸਵੇਂ ਮੰਨਣਾ ਨਹੀਂ ਜੀ, ਮੈਂ ਇਸ ਗੱਲ ਨੂੰ ਪ੍ਰਤੱਖ ਦੇਖਿਆ ਔਰ ਇਹ ਵੀ ਮੰਨਦਾ ਔਰ ਯਕੀਨ ਕਰਦਾ, ਕਿਉਂਕਿ ਜਦ ਤੱਕ ਤੁਸੀਂ ਉਹ ਚੀਜ਼ ਦੇਖੀ ਨਾ ਹੋਵੇ ਤਦ ਤੱਕ ਤੁਸੀਂ ਇਹ ਗੱਲ ਕਰ ਨਹੀਂ ਸਕਦੇ।
ਇਹ ਤੁਹਾਡਾ ਨਿੱਜੀ ਤੌਰ ਤੇ ਮੰਨਣਾ ਹੈ?
ਸ਼ਹੀਦ ਸਿੰਘ ਜਿੰਨੇ ਵੀ ਨੇ, ਜਦ ਉਦੋਂ ਲੜਾਈਆਂ ਮੁਗਲਾਂ ਨਾਲ ਹੁੰਦੀਆਂ ਸੀ, ਉਦੋਂ ਵੀ ਸ਼ਹੀਦ ਸਿੰਘ ਵੀ ਪਹਿਰੇ ਵਾਲੇ ਆਉਂਦੇ ਹੁੰਦੇ ਸੀਗੇ, ਜਿਸਮਾਨੀ ਜਨਮ ਲੈ ਕੇ ਲੜਦੇ ਸੀ। ਮੇਰਾ ਵੀ ਵਿਸ਼ਵਾਸ ਹੈ ਔਰ ਮੇਰਾ ਰੀਇਨਕਾਰਨੇਸ਼ਨ ਵਿਸ਼ਵਾਸ ਇਸ ਕਰਕੇ ਹੈ ਕਿਉਂਕਿ ਮੇਰੇ ਨਾਲ ਇਹ ਹੱਡ ਬੀਤੀ ਹੈ। ਮੇਰੇ ਪਿਤਾ ਜੀ ਦਾ ਜਿਹੜਾ ਪਹਿਲਾ ਵੱਡਾ ਕਾਕਾ ਸੀ ਉਹ ਸ਼ਰੀਕਾਂ ਨੇ ਮਾਰਤਾ ਸੀ ਕਨੇਚ ਪਿੰਡ, ਤੇ ਉਸ ਤੋਂ ਬਾਅਦ ਮੇਰੇ ਫਾਦਰ ਦਾ ਘਰ ਉਜੜਿਆ, ਸਾਰਾ ਕੁਝ ਹੋਇਆ ਔਰ ਫਿਰ ਉਹਨਾਂ ਦਾ ਵਿਆਹ ਹੋਇਆ 60 ਸਾਲ ਦੀ ਉਮਰ 'ਚ ਮੇਰੇ ਮਦਰ ਨਾਲ, ਤੁਹਾਨੂੰ ਗੱਲ ਦਾ ਵੀ ਪਤਾ ਹੈ।
ਅੱਛਾ।
ਤੇ 72 ਸਾਲ ਦੀ ਉਮਰ 'ਚ ਜਾ ਕੇ ਮੈਂ ਪੈਦਾ ਹੋਇਆ, ਰਾਲੇ ਵਾਲੇ ਸੰਤਾਂ ਨੇ ਬਖਸ਼ਿਸ਼ ਕੀਤੀ।
ਜੀ।
ਤੇ ਮੇਰੇ ਭੈਣ ਮੈਨੂੰ ਕਹਿੰਦੀ ਸੀ ਵੀ ਇਹ ਮੇਰਾ ਵੀਰ ਹੈ ਜਿਹੜਾ ਮਾਰਤਾ ਸੀ ਤੇ ਉਹ ਜਨਮ ਲੈ ਕੇ ਆਇਆ। ਸੋ ਇਹ ਐਗਜ਼ੈਕਟਲੀ ਗੱਲ ਜਿਹੜੀ ਹੈਗੀ ਹੈ, ਮੂਸੇ ਵਾਲਾ ਮੇਰੇ ਹਿਸਾਬ ਨਾਲ ਉਹੀ ਰੂਹ ਆਈ ਹੈ। ਲੇਕਿਨ ਮੈਂ ਸਿਰਫ ਜਿਹੜੀ ਗੱਲ ਕਹਿਣਾ ਚਾਹੁੰਦਾ, ਕਰਨਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਸਰੀਕਾਪਣਾ ਤਾਂ ਤੁਹਾਨੂੰ ਪਤਾ ਹੀ ਆਪਣੇ ਬਹੁਤ ਹੁੰਦਾ ਔਰ ਮੇਰੇ ਫਾਦਰ ਨੇ ਵੀ ਇਸੇ ਕਰਕੇ ਮੈਨੂੰ ਪਿੰਡ ਨਹੀਂ ਸੀ ਭੇਜਿਆ ਕਨੇਚ ਤੇ, ਮੈਨੂੰ ਸਿੱਧੇ ਯੂਪੀ ਜਾ ਕੇ ਮੇਰੀ ਪਰਵਰਿਸ਼ ਕੀਤੀ ਤੇ ਨਾ ਮੈਨੂੰ ਪਿੰਡ ਜ਼ਿਆਦਾ ਜਾਣ ਦਿੱਤਾ।
ਜੀ।
ਪਿੰਡ ਵਾਲੀਆਂ ਜਾਇਦਾਦਾਂ ਵੀ ਵੇਚਤੀਆਂ ਇਸ ਕਰਕੇ ਵੀ ਮੈਂ ਆਪਣੇ ਪੁੱਤ ਨੂੰ ਇੱਥੇ ਮਰਵਾਉਣਾ ਨਹੀਂ ਸਰੀਕਾਂ ਤੋਂ। ਸੋ ਇਸ ਕਰਕੇ ਬਹੁਤ ਜ਼ਰੂਰੀ ਹੋ ਜਾਂਦਾ ਕਿ ਹੁਣ ਜਿਹੜਾ ਕਾਕਾ ਹੈਗਾ ਉਹਦੀ ਪਰਵਰਿਸ਼ ਇੱਕ ਜਰਨੈਲ ਤਰੀਕੇ ਨਾਲ ਹੋਣੀ ਚਾਹੀਦੀ ਹੈ।
ਤੇ ਉਹ ਰੂਹ ਨਾ ਤਾਂ ਕੁਝ ਭੁੱਲੀ ਹੈ ਵੀ ਉਹਦੇ ਨਾਲ ਕੀ ਹੋਇਆ ਤੇ ਨਾ ਉਹਨੇ ਭੁੱਲਣਾ। ਤੇ ਮੈਂ ਚਾਹੂੰਗਾ ਕਿ ਜਦ ਘਰ ਬਸਿਆ, ਹੁਣ ਸਭ ਤੋਂ ਜ਼ਿਆਦਾ ਤਕਲੀਫ ਤਾਂ ਸ਼ਰੀਕਾਂ ਨੂੰ ਹੋਈ ਹੋਣੀ ਹੈ, ਸਭ ਤੋਂ ਜ਼ਿਆਦਾ ਤਕਲੀਫ ਉਹਨਾਂ ਨੇ ਵੀ ਯਾਰ ਸੁਭਾਵਿਕ ਹੈ, ਸਾਡੇ ਪੰਜਾਬੀਆਂ 'ਚ ਇਲਜ਼ਾਮ ਨਹੀਂ ਬਈ ਜਿਸ ਕਰੋੜਾਂ ਰੁਪਏ ਦੀ ਜਾਇਦਾਦ ਸੀ ਉਹਦਾ ਵਾਰਸ ਪੈਦਾ ਹੋ ਗਿਆ।
ਜੀ, ਸੁਭਾਵਿਕ ਹੈ, ਇਹ ਤਾਂ ਸੁਭਾਵਿਕ ਹੈ, ਆਪਾਂ ਇਲਜ਼ਾਮ ਨਹੀਂ ਲਾ ਰਹੇ ਕਿਸੇ ਤੇ ਜੀ।
ਦੂਜੀ ਗੱਲ ਇਹ ਕਿ ਉਹਨੂੰ ਇੱਕ ਮੈਂ ਸਮਝਦਾ ਕਿ ਯੋਧਾ ਆਇਆ ਵਾਪਸ, ਉਹਨੂੰ ਉਹ ਤਰੀਕੇ ਨਾਲ ਹੀ ਪਾਲਣਾ ਚਾਹੀਦਾ, ਬਹੁਤ ਸਲੀਕੇ ਨਾਲ। ਮੈਂ ਗੱਲ ਜਿਹੜੀ ਕਹਿਣਾ ਚਾਹੁੰਦਾ ਕਿ ਆਪਾਂ ਪੰਜਾਬੀਆਂ ਨੇ ਕੀ ਕੰਮ ਫੜ ਰੱਖਿਆ ਬੜੇ ਸਾਲਾਂ ਤੋਂ।
ਜੀ
ਮੈਂ ਕਹਿੰਦਾ ਸੀ ਵੀ ਆਪਾਂ ਇੱਕੋ ਹੀ ਮੁੰਡਾ ਜੀ ਬਹੁਤ ਹੈ ਜੀ, 1.25 ਲੱਖ, ਇੱਕ ਕੁੜੀ ਹੋ ਗਈ ਬਹੁਤ ਹੈ ਜੀ, ਇੱਕ ਮੁੰਡਾ ਕੁੜੀ ਹੋ ਗਈ। ਆਪਣੇ ਪੰਜਾਬੀਆਂ ਨੂੰ, ਜੱਟਾਂ ਨੂੰ, ਆਪਣੀ ਕੌਮ ਨੂੰ ਇਹ ਚਾਹੀਦਾ ਵੀ ਆਪਾਂ 5-5 6-6 ਬੱਚੇ ਆਪਣੇ ਕਰੀਏ, ਬੇਸ਼ੱਕ ਉਹ ਧੀਆਂ ਹੋਣ ਪੁੱਤਰ ਹੋਣ, ਕਿਉਂਕਿ ਆਪਣੀ ਸੰਖਿਆ ਘਟਦੀ ਤਾਂ ਜਾਂਦੀ ਹੈ, ਆਪਣਾ ਤਾਂ ਰੌਲਾ ਪੈਂਦਾ ਕਿਉਂਕਿ ਸਾਡੀ ਜਨਸੰਖਿਆ ਹੀ ਘੱਟ ਹੈ।
ਜੀ।
ਜੇ ਆਪਾਂ ਬਾਹਰ ਵੀ ਪੰਜਾਬੀਆਂ ਨੂੰ ਮਿਲਾਈਏ, ਇੱਥੇ ਵੀ ਮਿਲਾਈਏ, ਤਾਂ ਮੈਂ ਸਮਝਦਾ ਕਿ ਉਮਰਾਂ ਦੀ ਗੱਲ ਮੇਰੇ ਨਾਲ ਕੋਈ ਕਰਦਾ ਸੀਗਾ ਚੈਨਲ 'ਤੇ ਵੀ ਭਾਈ ਇਸ ਉਮਰ 'ਚ ਬੱਚਾ ਹੋਇਆ, ਮੈਂ ਕਿਹਾ ਇਹ ਉਮਰਾਂ ਦੀ ਗੱਲ ਨਹੀਂ ਹੁੰਦੀ। ਪੰਜਾਬੀ ਇੱਕ ਐਸੀ ਕੌਮ ਹੈ ਜਿਨ੍ਹਾਂ ਨੇ 70-70 80-80 ਸਾਲ ਦੇ ਬੰਦਿਆਂ ਨੇ ਵਿਆਹ ਕਰਾਏ ਹੈ, ਵਿਆਹ ਕਰਾ ਕੇ ਜਿਹਨਾਂ ਦੇ ਬੱਚੇ ਨਹੀਂ ਹੋਏ ਗਾਹਾਂ ਉਹਨਾਂ ਤੋਂ ਬੱਚੇ ਲਏ ਹੈ, ਗਾਹਾਂ ਉਹਨਾਂ ਦੇ ਵਾਰਸ ਪੈਦਾ ਹੋਏ ਹੈ। ਸੋ ਮੇਰਾ ਸਿਰਫ ਸੁਨੇਹਾ ਇਹ ਮੈਂ ਦੇਣਾ ਚਾਹੁੰਦਾ ਵੀ ਆਪਾਂ ਨੂੰ ਪੰਜਾਬੀਆਂ ਨੂੰ ਆਪਣੀ ਜਨਸੰਖਿਆ ਵਧਾਉਣੀ ਚਾਹੀਦੀ ਹੈ। ਐਵੇਂ ਆਪਾਂ ਇੱਕ ਇੱਕ ਦੋ ਕਰੀ ਜਾਂਦੇ ਤਾਂ ਨਹੀਂ ਹੋਣਾ ਚਾਹੀਦਾ। ਅਜੇ ਵੀ ਮੈਂ ਗੱਲ ਪਤਾ ਨਹੀਂ ਮੇਰੀ ਕਿੰਨੀ ਕੁ ਤੁਸੀਂ ਇਸ ਗੱਲ ਨੂੰ ਪੋਜ਼ੀਟਿਵ ਲੈ ਕੇ ਜਾਓਗੇ ਜਾਂ ਪੋਜ਼ੀਟਿਵ ਜਾਊਗੀ, ਕਿ ਮੈਂ ਤਾਂ ਸਿੱਧੂ ਮੂਸੇਵਾਲੇ ਦੇ ਫਾਦਰ ਨੂੰ ਇਹ ਗੱਲ ਕਹਿਣਾ ਕਿ ਭਾਈ ਇੱਕ ਪੁੱਤ ਤੇਰੇ ਹੋ ਗਿਆ, ਤੂੰ ਆਪਣੇ ਘਰੇ 3-4 ਪੁੱਤ ਕਰ, ਤੇਰੀ ਐਡੀ ਜਾਇਦਾਦ ਪੁੱਤ ਬਣਾ ਕੇ ਗਿਆ, ਇੰਨਾ ਕੁਛ ਤੈਨੂੰ ਦੇ ਕੇ ਗਿਆ, ਤੇਰੇ ਨਾਲ 5 ਸਾਨ ਪੁੱਤ ਖੜੇ ਹੋਣਗੇ ਤਾਂ ਜ਼ਿੰਦਗੀ ਦੇ ਵਿੱਚ ਤੈਨੂੰ ਪਤਾ ਲੱਗੂਗਾ। ਕਿਉਂਕਿ ਮੈਂ ਜਦ ਅੱਜ ਮੈਨੂੰ ਕੋਈ ਬਾਪੂ ਜੀ, ਸਾਰੀ ਪੰਜਾਬੀ ਦੁਨੀਆ ਬਾਪੂ ਜੀ ਕਹਿੰਦੀ ਹੈ, ਤੇ ਮੈਨੂੰ ਮੁੰਡੇ ਜੱਫੀਆਂ ਪਾ ਲੈਂਦੇ, ਬਾਪੂ ਜੀ ਆ ਗਏ, ਬਾਪੂ ਜੀ ਆ ਗਏ, ਤੇ ਮੈਨੂੰ ਐਂ ਲੱਗਦਾ ਵੀ ਮੇਰੇ ਹਜ਼ਾਰਾਂ ਲੱਖਾਂ ਹੀ ਪੁੱਤ ਤੁਰੇ ਫਿਰਦੇ ਆ।
ਜੀ, ਕਿੰਨੇ ਯੁਵਰਾਜ ਤੁਰੇ ਫਿਰਦੇ ਨੇ
ਕਿੰਨੇ ਯੁਵਰਾਜ, ਚਲੋ ਯੁਵਰਾਜ ਵਰਗੇ ਹੀ ਹੈ ਸਾਰੇ।
ਜੀ। ਜੀ,
ਸੋ ਮੈਂ ਉਹ ਚੀਜ਼ ਕਹਿਣਾ ਚਾਹੁੰਦਾ ਕਿ ਹੁਣ ਇਹ ਗੱਲ ਨਹੀਂ ਵੀ ਆਪਣੇ ਕੋਲ ਇੱਕ ਕਾਕਾ ਹੈਗਾ, ਕਾਕੇ ਆਪਣੇ 4-5 ਹੋਣੇ ਚਾਹੀਦੇ ਆ, ਕਿ ਨਾਲ ਧੀ ਹੋ ਜੇ, ਕੋਈ ਹੋ ਜੇ, ਆਪਣਾ ਪਰਿਵਾਰ ਵੱਡਾ ਹੋ ਜੇ। ਜਿੰਨਾ ਪਰਿਵਾਰ ਵੱਡਾ ਹੋਊਗਾ ਓਨੀਆਂ ਹੀ ਆਪਣੀ ਜਾ ਕੇ ਆਪਣੀ ਤਾਕਤ ਬਣੂਗੀ। ਮੇਰਾ ਮਕਸਦ ਇਹ ਹੈਗਾ।
ਨਾਲੇ ਪਰਿਵਾਰ ਸਮਰੱਥ ਹੈ, ਵਿੱਤੀ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਭਾਈਚਾਰਾ ਸਾਰਾ ਨਾਲ ਖੜਾ ਹੈ।
ਬਿਲਕੁਲ ਜੀ, ਸਾਰੇ ਪੰਜਾਬੀ ਨਾਲ ਖੜੇ ਨੇ, ਸਾਰੀ ਦੁਨੀਆ ਨਾਲ ਖੜੇ। ਪਤਾ ਨਹੀਂ ਕਿੰਨੇ ਕਿੰਨੇ ਦੁਆਵਾਂ ਕੀਤੀਆਂ, ਇਹ ਰੂਹ ਮੁੜ ਕੇ ਵਾਪਸ ਆਈ ਹੈ। ਮੇਰਾ ਤਾਂ ਇਹ ਵਿਸ਼ਵਾਸ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਔਰ ਉਹ ਕਹਿੰਦੇ ਨੇ ਨਾ ਤਾਂ ਕਦੇ ਘੋੜਾ ਤੇ ਮਰਦ ਕਦੇ ਬੁੱਢੇ ਨਹੀਂ ਹੁੰਦੇ, ਤੇ ਨਾ ਹੀ ਸਾਡੀਆਂ ਜਿਹੜੀਆਂ ਪੰਜਾਬੀਆਂ ਮਾਵਾਂ ਨੇ, ਤਕੜੀਆਂ ਜਰਨੈਲ ਜਨਾਨੀਆਂ ਨੇ, ਉਹਨਾਂ ਨੇ ਕਿ ਬੜੇ ਬੜੀ ਉਮਰ 'ਚ ਜਾ ਕੇ ਬੱਚੇ ਪੈਦਾ ਕੀਤੇ ਨੇ। ਸੋ ਮੈਂ ਸ਼ਾਇਦ ਇਹ ਗੱਲ ਮੈਂ ਤਾਂ ਕਹਿਣਾ ਚਾਹੁੰਦਾ ਕਿ ਸਾਰੇ ਪੰਜਾਬੀਆਂ ਵਾਸਤੇ, ਸਾਰੇ ਪੰਜਾਬ ਦੁਨੀਆ ਵਸਦੇ ਪੰਜਾਬੀਆਂ ਨੂੰ ਵੀ ਤੁਸੀਂ ਆਪਣੇ ਘਰੇ ਐਟਲੀਸਟ ਇਹ ਨਾ ਕਰਿਆ ਕਰੋ ਵੀ ਇੱਕ ਬੱਚਾ ਹੈਗਾ ਤੇ ਮੁੜ ਕੇ ਇੰਨਾ ਕੁਝ ਬਣਾ ਲਿਆ। ਗੱਲ ਜ਼ਿਆਦਾ ਤੇ ਪੈਸੇ ਨਹੀਂ, ਗੱਲ ਕੌਮ ਦੀ ਹੈ।
ਜੀ।
ਤਾਂ ਜਿੰਨੇ ਕੁ ਆਪਾਂ ਵੱਧ ਤੋਂ ਵੱਧ ਬੱਚੇ ਪੈਦਾ ਕਰਕੇ ਆਪਣੇ ਘਰੇ ਆਪਾਂ ਆਪਣੀ ਕੌਮ ਨੂੰ ਖੜਾ ਕਰਾਂਗੇ ਤਾਂ ਆਉਣ ਵਾਲੇ 25 ਸਾਲਾਂ 'ਚ ਆਪਣੀ ਗਿਣਤੀ ਬਹੁਤ ਵੱਡੀ ਹੋ ਜੂਗੀ।
ਮੈਂ ਇੱਕ ਡੂੰਘਾ ਸਵਾਲ ਲੈਣਾ ਚਾਹੁੰਦਾ, ਪਰਮਾਤਮਾ ਕਰੇ ਕਿ ਲੰਮੀਆਂ ਉਮਰਾਂ ਇਸ ਬੱਚੇ ਨੂੰ ਜਿਹਨੇ ਅੱਜ ਜਨਮ ਲਿੱਤਾ ਹੈ ਉਹਨੂੰ ਮਿਲਣ।
ਹਾਂਜੀ, ਵਾਹਿਗੁਰੂ ਜ਼ਰੂਰ। ਹਾਂ
ਪਰ ਇਹ ਥਿਊਰੀਜ਼ ਨੇ ਜੀ, ਇਹ ਧਾਰਨਾਵਾਂ ਨੇ ਕਿ ਸਿੱਧੂ ਮੂਸੇਵਾਲਾ ਨੂੰ ਕੁਝ ਤਾਕਤਾਂ ਨੇ ਖਤਮ ਕਰਾਇਆ ਹੈ, ਕੁਝ ਉਸ ਤਰ੍ਹਾਂ ਦੀ ਤਾਕਤਾਂ ਨੇ ਖਤਮ ਕਰਾਇਆ ਕਿ ਉਹ ਇੱਕ ਯੂਥ ਆਈਕਨ ਬਣਨ ਤੋਂ ਡਰਦੇ ਸੀ, ਜਾਂ ਫਿਰ ਕੋਈ ਇੰਡਸਟਰੀ ਦੀ ਆਪਣੀ ਜਿਹੜੀ ਸ਼ਰੀਕੇਬਾਜ਼ੀ ਹੈ ਉਸਨੇ। ਤੁਸੀਂ ਸ਼ਰੀਕੇਬਾਜ਼ੀ ਦੀ, ਪਰਿਵਾਰਕ ਸ਼ਰੀਕੇਬਾਜ਼ੀ ਦੀ ਗੱਲ ਕੀਤੀ ਹੈ, ਪਰ ਸ਼ਰੀਕੇਬਾਜ਼ੀ ਦੇ ਵੀ ਕਈ ਪੱਧਰ ਹੁੰਦੇ ਨੇ, ਕਈ ਫੋਲਡ ਹੁੰਦੇ ਨੇ। ਤਾਂ ਲੱਗਦਾ ਹੈ ਕਿ ਹੋਰ ਵੀ ਜ਼ਿਆਦਾ ਇਹਤਿਆਤ ਰੱਖਣ ਦੀ ਲੋੜ ਹੈ ਕਿ ਉਹ ਜੇਕਰ ਉਸ 'ਚ ਵੀ ਕਲਾ ਪਰਮਾਤਮਾ ਨੇ ਗਾਇਕੀ ਦੀ, ਲਿਖਣ ਦੀ ਦਿੱਤੀ ਹੋਵੇ, ਤਾਂ ਉਸ ਬੱਚੇ ਨੂੰ ਕਿਸ ਤਰ੍ਹਾਂ ਜਿਹੜਾ ਹੈ ਮੋਟੀਵੇਟ ਕਰਨਾ ਤੇ ਕਿਸ ਤਰ੍ਹਾਂ ਉਸ ਨੂੰ ਗਰੋ ਅਪ ਕਰਨਾ।
ਮੈਂ ਬਾਈ ਜੀ ਇੱਕੋ ਗੱਲ ਕਹੂੰਗਾ ਔਰ ਬੜੀ ਵੱਡੀ ਗੱਲ ਮੈਨੂੰ ਜ਼ਿਹਨ 'ਚ ਹਮੇਸ਼ਾ ਲੱਗਦੀ ਹੈ ਕਿ ਸੱਚ ਤੇ ਝੂਠ ਦੀ ਲੜਾਈ ਹੈ।
ਜੀ
ਇਹ ਜਦ ਦਾ ਪਰਮਾਤਮਾ ਨੇ ਦੁਨੀਆ ਸਾਜੀ ਹੈ, ਉਹਨੇ ਝੂਠ ਨੂੰ ਤਾਕਤ ਦਿੱਤੀ ਹੈ, ਲੇਕਿਨ ਸੱਚ ਨੂੰ ਬਹੁਤ ਵੱਡੀ ਤਾਕਤ ਦਿੱਤੀ ਹੈ।
ਜੀ।
ਜਿਹੜਾ ਝੂਠ ਹੈ ਉਹ ਸੱਚ ਨੂੰ ਬਰਾਬਰ ਤਾਂ ਸ਼ਾਇਦ ਬਿਠਾ ਸਕਦਾ, ਪਰ ਸੱਚ ਜਦ ਉੱਪਰ ਜਾਂਦਾ ਨਾ, ਉਹ ਝੂਠ ਤੋਂ ਬਰਦਾਸ਼ਤ ਨਹੀਂ ਹੁੰਦਾ। ਇਹ 'ਚ ਕੋਈ ਸ਼ੱਕ ਨਹੀਂ, ਜੇ ਆਪਾਂ ਮੂਸੇ ਵਾਲੇ ਦੀ ਗੱਲ ਕਰੀਏ ਜਾਂ ਹੋਰ ਜਰਨੈਲਾਂ ਦੀ ਗੱਲ ਕਰੀਏ, ਜਦ ਮੁਗਲ ਰਾਜ ਸੀ ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ, ਆਪਣੇ ਗੁਰੂਆਂ ਨੂੰ ਇਹ ਕਹਿੰਦੇ ਹੁੰਦੇ ਸੀਗੇ ਜੀ ਅੱਤਵਾਦੀ ਨੇ ਜੀ, ਇਹ ਫਲਾਨੇ ਨੇ ਜੀ, ਇਹ ਧਮਕੇ ਨੇ ਜੀ। ਜਿਹੜੀ ਸਰਕਾਰ ਹੁੰਦੀ ਹੈ, ਜਿਹੜੀ ਸਰਕਾਰ ਮੁਆਵਜ਼ਾ ਸਰਕਾਰ ਕੋਈ ਵੀ ਹੋਵੇ, ਉਹ ਹਮੇਸ਼ਾ ਹੀ ਸੱਚ ਨੂੰ ਬਾਗੀ ਸਮਝਦੀ ਹੈ। ਸੋ ਮੈਂ ਸਮਝਦਾ ਸਿੱਧੂ ਮੂਸੇਵਾਲਾ ਜਿਹੋ ਜਿਹਾ ਸੀਗਾ, ਮੈਂ ਉਹਦੇ ਨਾਲ ਮਿਲਿਆ, ਮੇਰੇ ਪੁੱਤਾਂ ਵਰਗੇ ਸੀ, ਅਸੀਂ ਬਹੁਤ ਰਹੇ ਹਾਂ, ਇਲੈਕਸ਼ਨਾਂ 'ਚ ਉਹਦੇ ਮੈਂ ਜਾਂਦਾ ਰਿਹਾ ਤੇ ਚੰਨੀ ਵੀ ਮੇਰੇ ਨਾਲ ਸੀ ਉਦੋਂ। ਤੇ ਮੈਂ ਉਹਨੂੰ ਮਿਲ ਕੇ ਇੱਕੋ ਗੱਲ ਦੇਖੀ ਵੀ ਐਡਾ ਦਲੇਰ ਜੱਟ ਬੰਦਾ ਜਿਹੜਾ ਹੈਗਾ, ਉਹਨੂੰ ਥੋੜ੍ਹਾ ਜਿਹਾ ਆਲਾ ਦੁਆਲਾ ਜਿਹੜਾ ਸੀ ਨਾ ਨਾਲ ਆਪਣੇ ਰੱਖਣਾ ਚਾਹੀਦਾ ਸੀ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਦੇਖੋ ਸਿਕਿਉਰਿਟੀ ਉਸ ਬੰਦੇ ਨੂੰ, ਇਹੋ ਜਿਹੇ ਬੰਦਿਆਂ ਨੂੰ ਦੇਣੀ ਚਾਹੀਦੀ ਹੈ। ਹੁਣ ਵੀ ਤਾਂ ਸਿੰਗਰਾਂ ਨੂੰ ਆਪਾਂ ਸਿਕਿਉਰਿਟੀਜ਼ ਪੰਜਾਬ ਗੌਰਮੈਂਟ ਨੇ ਦੇ ਰੱਖੀਆਂ ਨੇ। ਸੋ ਆਪਣੇ ਬੰਦਿਆਂ ਨੂੰ ਆਪ ਡਿਫੈਂਡ ਕਰਨਾ ਬਹੁਤ ਜ਼ਰੂਰੀ ਹੈ। ਸਾਡੇ ਪੰਜਾਬ ਦੇ ਵਿੱਚ ਤੇ ਪੰਜਾਬੀਆਂ 'ਚ ਇਹੀ ਮਾਣ ਹੈ, ਅਸੀਂ ਆਪ ਦੇ ਬੰਦਿਆਂ ਨੂੰ ਆਪ ਹੀ ਮਰਵਾ ਲਿਆ, ਅਸੀਂ ਆਪ ਦਾ ਪੰਜਾਬ ਆਪ ਹੀ ਖੋਹ ਲਿਆ। ਕਿੱਡਾ ਵੱਡਾ ਪੰਜਾਬ ਸੀ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਤੁਸੀਂ ਦੇਖੋ, ਜਨਰਲ ਜ਼ੋਰਾਵਰ ਸਿੰਘ ਬਾਰੇ ਕੋਈ ਗੱਲ ਨਹੀਂ ਕਰਦਾ ਜਿਹਨੇ ਤਿੱਬਤ ਜਿੱਤ ਕੇ ਦਿੱਤਾ, ਅੱਜ ਵੀ ਆਪਣੀ ਜ਼ਮੀਨ ਉੱਥੇ ਪਈ ਉਹ ਦਿੰਦੇ ਨਹੀਂ। ਸੋ ਮੇਰਾ ਕਹਿਣ ਦਾ ਮਤਲਬ ਹੈ ਵੀ ਹਰ ਕੌਮ ਦੇ ਵਿੱਚ ਇੱਕ ਇਹ ਗੱਲਾਂ ਮੁਆਜ਼ੇ ਹੈਗੀਆਂ ਨੇ ਕਿ ਅਸੀਂ ਜੀ ਇਹ ਬੰਦਾ ਜੀ ਮੂੰਹ ਕੱਢ ਰਿਹਾ, ਸਿਰ ਕੱਢ ਰਿਹਾ, ਇਹਨੂੰ ਮਰਵਾ ਦਿਓ ਫਲਾਣਾ। ਕਿਸੇ ਨੂੰ ਮਰਵਾ ਦੇਣਾ ਬਹੁਤ ਵੱਡੀ ਗੱਲ ਹੈ, ਪਰ ਮੈਂ ਉਹ ਮਰਦਾਂ ਨੂੰ ਪੁੱਛਣਾ ਚਾਹੁੰਦਾ ਕਿ ਬੰਦਾ ਲਲਕਾਰ ਕੇ ਮਾਰੀਦਾ ਕਿਸੇ ਦਾ। ਜੇ ਬਹੁਤ ਵੱਡਾ ਤੁਸੀਂ ਮਰਦ ਹੋ ਨਾ, ਤੁਸੀਂ ਬਹੁਤ ਵੱਡੇ ਏਜੰਸੀਆਂ ਤੁਹਾਡੇ ਕੋਲ ਬਹੁਤ ਕੁਝ ਹੈਗੀਆਂ, ਤੁਸੀਂ ਬੰਦੇ ਨੂੰ ਕਹੋ ਵੀ ਭਾਈ ਅਸੀਂ ਤੈਨੂੰ ਫਲਾਨੀ ਜਗ੍ਹਾ ਫਲਾਨੀ ਥਾਂ ਮਾਰਨਾ ਤੇ ਤੂੰ ਆਪਣਾ ਬੰਦੋਬਸਤ ਕਰ ਲੈ,
ਟਾਈਮ ਬੰਨ ਲਓ, ਜਿਵੇਂ ਪੰਜਾਬੀ 'ਚ ਕਹਿੰਦੇ ਹਾਂ ਅਸੀਂ।
ਟਾਈਮ ਬੰਨੋ। ਜੇ ਸਵਾਦ ਤਾਂ ਤਾਂ ਹੈ ਵੀ ਭਾਈ 10 ਤੁਹਾਡੇ ਜਾਣ ਤੇ ਇੱਕ ਦੋ ਉਹ ਵੀ ਜਾਣ, ਉਹ ਤਾਂ ਗੱਲ ਮੈਂ ਨਹੀਂ ਮੰਨ ਲਈ। ਆਹ ਗੱਲ ਤਾਂ ਉਹ ਹੋ ਗਈ ਵੀ ਕਿਸੇ ਨੇ ਸ਼ੇਰ ਦਾ ਸ਼ਿਕਾਰ ਖੇਡਣਾ ਹੁੰਦਾ ਤੇ ਬੱਕਰਾ ਬੰਨ ਲਿਆ ਦਰਖਤ ਨਾਲ ਤੇ ਭਾਈ ਬੰਦੂਕ ਲੈ ਕੇ ਬਹਿ ਗਿਆ, ਸ਼ੇਰ ਆਊਗਾ ਤਾਂ ਮੈਂ ਮਾਰ ਦੂੰਗਾ। ਇਹ ਕਿਹੜਾ ਸ਼ਿਕਾਰੀ ਹੋਇਆ? ਸ਼ਿਕਾਰੀ ਹੁੰਦਾ ਜਿਮ ਕਾਰਬਟ ਵਰਗਾ, ਜਿਹੜਾ ਸ਼ੇਰ ਨੂੰ ਖੁੱਲੇ ਮੈਦਾਨ 'ਚ ਮਾਰਦਾ ਸੀ ਕਿ ਲੈ ਤੂੰ ਵੀ ਚੱਲ ਤੇ ਮੈਂ ਵੀ ਚੱਲ, ਦੇਖਦੇ ਆ ਕਿਹੜਾ ਪਹਿਲਾਂ ਮਾਰਦਾ। ਸੋ ਮੇਰਾ ਮਤਲਬ ਹੈ ਮੈਂ ਕਮਜ਼ਰਫ ਸਮਝਦਾ ਲੋਕਾਂ ਨੂੰ, ਭਾਵੇਂ ਉਹ ਸਰਕਾਰ ਹੋਵੇ, ਭਾਵੇਂ ਉਹ ਏਜੰਸੀਆਂ ਹੋਣ, ਭਾਵੇਂ ਉਹ ਕੋਈ ਵੀ ਹੋਵੇ, ਜਿਹੜੇ ਲੋਕਾਂ ਦਾ ਕਤਲ ਐ ਕਰਦੇ ਆ। ਤੇ ਬਾਹਲਾ ਕਟਾ ਕਟੀ ਕੱਢਣ ਦੀ ਕਿਸੇ ਨੂੰ ਬਹੁਤ ਸ਼ੌਕ ਹੋਵੇ ਨਾ, ਉਹ ਫਿਰ ਮਰਦਾਨਗੀ ਜਿਹੜੀ ਹੈ ਮੈਦਾਨ 'ਚ ਆਉਂਦੀ ਹੁੰਦੀ ਹੈ। ਜਿਵੇਂ ਮੁਗਲਾਂ ਨਾਲ ਜੰਗ ਹੁੰਦੀ ਸੀ ਜਾਂ ਪਹਾੜੀ ਰਾਜਿਆਂ ਨਾਲ ਜੰਗ ਹੁੰਦੀ ਸੀ, ਤਾਂ ਗੁਰੂ ਸਾਹਿਬ ਕਹਿੰਦੇ ਸੀ ਭਾਈ ਪਹਿਲਾਂ ਤੂੰ ਤਿੰਨ ਵਾਰੀ ਵਾਰ ਕਰ ਲੈ, ਫਿਰ ਇਹ ਨਾ ਆਖੀਂ, ਭੀਮ ਚੰਦ ਨੂੰ ਆਖਿਆ ਨਾ। ਸੋ I think ਐਦਾਂ ਦਾ ਕੰਮ ਹੋਣਾ ਚਾਹੀਦਾ। ਇਹ ਤਾਂ ਬਹੁਤ ਬੁਜ਼ਦਿਲੀ ਹੈ, ਕਿਸੇ ਦਾ ਮੁੰਡਾ ਮਾਰ ਦੇਣਾ, ਕਿਸੇ ਦਾ ਬੱਚਾ ਮਾਰ ਦੇਣਾ, ਪਰ ਇਹ ਚੀਜ਼ਾਂ ਰਿਬਾਊਂਡ ਆ ਕੇ ਵੱਜਦੀਆਂ ਨੇ। ਤੁਸੀਂ ਦੇਖਿਓ, ਆਪੇ ਬੀਜ ਆਪੇ ਖਾ। ਆਪਾਂ ਜੋ ਕਰਮ ਕਰਦੇ ਆ ਉਹ ਆਪਾਂ ਨੂੰ ਜਿਹੜਾ ਬੀਜਿਆ ਆਪਾਂ ਨੂੰ ਕੱਟਣਾ ਹੀ ਪੈਣਾ। ਜੋ ਕੁਝ ਬੀਜਿਆ ਜਾ ਰਿਹਾ ਇਸ ਵਕਤ, ਇਹ ਜਾ ਕੇ ਗਾਹਾਂ ਸਰਕਾਰਾਂ ਨੂੰ ਵੀ ਕੱਟਣਾ ਪੈਣਾ, ਏਜੰਸੀਆਂ ਨੂੰ ਵੀ ਕੱਟਣਾ ਪੈਣਾ, ਬੰਦਿਆਂ ਨੂੰ ਵੀ ਕੱਟਣਾ ਪੈਣਾ, ਕਿਉਂਕਿ ਜਦ ਤੁਸੀਂ ਕਿੱਕਰ ਬੀਜਤੀ ਨਾ, ਉਹਦੀਆਂ ਸੂਲਾਂ ਤੁਹਾਡੇ ਚੁਭਣੀਆਂ, ਹੋਰ ਕਿਸੇ ਦੇ ਨਹੀਂ ਚੁਭਣੀਆਂ।
ਪੇ ਬੈਕ ਕਰਨਾ ਹੀ ਪੈਣਾ ਹੈ।
ਪੇ ਬੈਕ ਕਰਨਾ ਪੈਣਾ। ਬਾਕੀ ਮੈਨੂੰ ਬੜੀ ਖੁਸ਼ੀ ਹੈ ਕਿ ਮੇਰਾ ਇੱਕ ਬੜੀ ਤਮੰਨਾ ਸੀ, ਮੈਂ ਮਹਾਰਾਜ ਅੱਗੇ ਅਰਦਾਸ ਕਰਦਾ ਸੀ, ਮੈਂ ਪਰਸਨਲੀ ਇਹ ਗੱਲ ਤੁਹਾਨੂੰ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਹੇ ਮਹਾਰਾਜ, ਵੀ ਜੇ ਵਾਕਈ ਹੁਣ ਤੂੰ ਐਡਾ ਵੱਡਾ ਰੱਬ, ਐਡਾ ਖੁਦਾ, ਤਾਂ ਇਹੋ ਜਿਹਾ ਜਰਨੈਲ ਇਹਨਾਂ ਦੇ ਘਰ 'ਚ ਦੇਈਂ ਵੀ ਜਿਹੜਾ ਸਿਰ ਕੱਢਵਾਂ ਹੋਵੇ ਤੇ ਆਪਣੇ ਪਿਓ ਦੇ ਦਾਦੇ ਦੇ ਨਾਂ ਨੂੰ ਉੱਚਾ ਕਰੇ।
ਜੀ।
ਸੋ ਮੈਂ ਚਾਹੂੰਗਾ ਕਿ ਸੱਚੇ ਪਾਤਸ਼ਾਹ ਹੋਰ ਇਹਨਾਂ ਨੂੰ ਚੰਗੇ ਸ਼ਹੀਦ ਸਿੰਘ ਇਹਨਾਂ ਦੇ ਘਰੇ ਪੈਦਾ ਹੋਣ, ਤਾਂ ਕਿ ਇਹ ਜਿਹੜਾ ਪਰਿਵਾਰ ਹੈ ਅੱਜ ਤੋਂ 20, 25, 30, 50 ਸਾਲ ਬਾਅਦ ਲੋਕ ਇਹਨਾਂ ਦੀ ਗਾਥਾ ਗਾਇਆ ਕਰਨ। ਐਡਾ ਵੱਡਾ ਕੰਮ ਕਰਕੇ ਗਿਆ ਕਾਕਾ।
ਯੋਗਰਾਜ ਜੀ, ਤੁਹਾਡਾ ਤਜਰਬਾ ਜ਼ਿੰਦਗੀ ਦਾ ਬਹੁਤ ਹੈ, ਹਰ ਫੀਲਡ ਦਾ ਬਹੁਤ ਹੈ। ਸਿੱਧੂ ਮੂਸੇਵਾਲਾ ਅਸੀਂ ਮਹਿਸੂਸ ਕਰਦੇ ਹਾਂ ਜਾਂ ਆਮ ਸੱਥਾਂ 'ਚ ਚਰਚਾ ਚੱਲਦੀ ਹੈ, ਪ੍ਰੈਸ ਕਲੱਬਾਂ 'ਚ ਚਰਚਾ ਚੱਲਦੀ ਹੈ, ਸਿਆਸੀ ਗਲਿਆਰਿਆਂ 'ਚ ਚਰਚਾ ਚੱਲਦੀ ਹੈ, ਜਿੱਥੇ ਚਾਰ ਬੰਦੇ ਸਿੱਧੂ ਨੂੰ ਚਾਹਣ ਵਾਲੇ ਜੁੜਦੇ ਨੇ, ਉਹ ਗੱਲ ਕਹਿੰਦੇ ਨੇ ਕਿ ਸਿੱਧੂ ਮੂਸੇਵਾਲਾ ਜੇਕਰ ਮੂਸਾ ਪਿੰਡ ਛੱਡ ਜਾਂਦਾ, ਚੰਡੀਗੜ੍ਹ ਵਸ ਜਾਂਦਾ, ਬੰਬੇ ਵਸ ਜਾਂਦਾ, ਦੁਬਈ ਵਸ ਜਾਂਦਾ ਜਾ ਕੇ, ਤਾਂ ਸ਼ਾਇਦ ਉਹਦੇ ਨਾਲ ਇਹ ਨਹੀਂ ਹੋਣੀ ਸੀ। ਮੈਂ ਮਿਸਾਲ ਦੇਣਾ ਚਾਹੁੰਦਾ, ਅੱਜ ਤੋਂ 2 ਦਹਾਕੇ, 3 ਦਹਾਕੇ, 5 ਦਹਾਕੇ ਪਹਿਲਾਂ ਧਰਮਿੰਦਰ ਗਏ, ਉਹ ਮੁੜ ਕੇ ਪੰਜਾਬ ਵਸਣ ਨਹੀਂ ਆਏ। ਗੁਰਦਾਸ ਮਾਨ ਹੋਣੀ ਬੰਬੇ ਬਸੇਰਾ ਕਰਕੇ ਬਹਿ ਗਏ। ਉਹਦੇ ਪਿੱਛੇ ਇਹ ਵੀ ਧਾਰਨਾ ਚੱਲਦੀ ਹੈ ਕਿ ਪੰਜਾਬ ਦੇ ਮਾਹੌਲ ਤੋਂ ਡਰਦੇ ਸੀ, ਇਸ ਕਰਕੇ ਉਹ ਬਚ ਗਏ। ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਜੇਕਰ ਸਿੱਧੂ ਆਪਣਾ ਆਪਣਾ ਬਚਾਅ ਕਰਕੇ ਚੱਲਦਾ ਜਾਂ ਥੋੜ੍ਹਾ ਜਿਹਾ ਪਰਵਾਹ ਕਰਕੇ ਚੱਲਦਾ, ਉਹ ਬੇਪਰਵਾਹ ਹੋ ਗਿਆ ਸੀ?
ਬਿਲਕੁਲ ਤੁਹਾਡੀ ਗੱਲ ਠੀਕ ਹੈ। ਬੰਦਾ ਇੱਕ ਸ਼ੇਰ ਇਕੱਲਾ ਜੰਗਲ ਤੁਰਦਾ ਹੋਵੇ ਨਾ, ਤੇ ਉਹਨੂੰ 100 ਕੁੱਤੇ ਮਿਲ ਕੇ ਮਾਰ ਦਿੰਦੇ ਆ, ਇਹ 'ਚ ਕੋਈ ਸ਼ੱਕ ਨਹੀਂ। ਇਹ ਗੱਲ ਜ਼ਰੂਰ ਮੈਂ ਵੀ ਕਹੀ ਸੀ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ।
ਜੀ
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਝੋਟਿਆ ਗੱਲ ਸੁਣ ਮੇਰੀ, ਪੈਰੀਂ ਹੱਥ ਲਾਉਂਦਾ ਸੀ ਬਾਪੂ ਜੀ, ਕਹਿੰਦਾ ਸੀ ਡਾਇਲੋਗ ਮੇਰੇ ਉਹਨੇ ਹਰ ਗਾਣੇ 'ਚ ਪਾਉਣੇ।
ਹਾਂ
ਤੇ ਮੈਂ ਕਿਹਾ ਗੱਲ ਇਹ ਹੈ ਵੀ ਦਲੇਰੀ ਜਿਹੜੀ ਹੈਗੀ ਹੈ ਕਈ ਵਾਰੀ ਮੂਰਖਤਾ ਬਣ ਜਾਂਦੀ ਹੈ, ਵੀ ਆਪਣੇ ਨਾਲ 4, 5, 10 ਬੰਦੇ ਜ਼ਿਮੀਂਦਾਰਾਂ ਦੇ ਘਰੇ, ਜੱਟਾਂ ਦੇ ਘਰੇ ਆਪਾਂ ਰੱਖਦੇ ਹਾਂ, ਅੱਜ ਵੀ ਰੱਖਦੇ ਹਾਂ, ਤੇ ਅਸਲੇ ਵਾਲੇ ਹੋਣੇ ਚਾਹੀਦੇ, ਚੰਗਾ ਅਸਲਾ ਆਪਣੇ ਕੋਲ ਹੋਣਾ ਚਾਹੀਦਾ।
ਹਾਂ
ਮੈਂ ਤਾਂ ਜੀ ਇਹ ਗੱਲ ਹਮੇਸ਼ਾ ਕਹੀ ਹੈ ਬਾਈ ਜੀ ਕਿ ਗੁਰੂ ਸਾਹਿਬ ਕਹਿ ਗਏ ਸੀ ਵੀ ਭਾਈ ਸਿੱਖੋ ਘਬਰਾਓ ਨਾ, ਦੋ ਗੱਲਾਂ ਮੇਰੀਆਂ ਯਾਦ ਰੱਖਿਓ, ਇੱਕ ਤਾਂ ਬਾਣੀ ਦਾ ਜਾਪ ਨਾ ਛੱਡਿਓ ਤੇ ਇੱਕ ਸ਼ਸਤਰ ਵਿੱਦਿਆ ਨਾ ਛੱਡਿਓ।
ਜੀ
ਅਸੀਂ ਦੋਨੋਂ ਚੀਜ਼ਾਂ ਛੱਡ ਬੈਠੇ। ਸੋ ਨਾਲ ਉਹਦੇ ਬੜੇ, ਮੈਨੂੰ ਉਹਦੇ ਬਾਪੂ ਜੀ ਕਈ ਵਾਰੀ ਕਹਿੰਦੇ ਮੈਂ ਉਹਦੇ ਨਾਲ 4-5 ਬੰਦੇ ਤੁਰਦੇ ਸੀ, ਜਾਂਦੇ ਸੀ, ਕਈ ਵਾਰੀ ਇਕੱਲਾ ਭੱਜ ਕੇ ਚਲੇ ਜਾਂਦਾ ਸੀ, ਬੜੀ ਵਾਰੀ ਸਮਝਾਇਆ, ਕਹਿੰਦੇ ਵੀ ਤੁਸੀਂ ਬਾਈ ਜੀ ਕਹੋ। ਮੈਂ ਵੀ ਉੱਦਣ ਕਿਹਾ ਜਦ ਇਲੈਕਸ਼ਨਾਂ ਦਾ ਲਾਸਟ ਡੇ ਸੀਗਾ, ਚੰਨੀ ਨਾਲ ਸੀ, ਮੈਂ ਕਿਹਾ ਥੋੜ੍ਹਾ ਜਿਹਾ ਆਪਾਂ ਦੇਖ ਕੇ ਚੱਲੀਏ, ਰੌਲਾ ਬਾਪੂ ਜੀ ਕੀ ਹੁੰਦਾ, ਤੁਸੀਂ ਵੀ ਤਾਂ ਤੁਰੇ ਫਿਰਦੇ ਹੋ। ਮੈਂ ਕਿਹਾ ਪੁੱਤ ਅਸੀਂ ਤਾਂ ਹੰਢਾ ਲਈ, ਸਾਡਾ ਤਾਂ ਕੋਈ ਇੰਨਾ ਫਰਕ ਪੈਂਦਾ ਨਹੀਂ, ਤੇਰਾ ਬਹੁਤ ਫਰਕ ਪੈਂਦਾ, ਕਿਉਂਕਿ ਤੇਰੇ ਵਰਗਾ ਗਾਇਕ, ਤੇਰੇ ਵਰਗਾ ਲਿਖਾਰੀ ਤੇ ਤੇਰੇ ਵਰਗਾ ਜਰਨੈਲ ਤੇ ਤੇਰੇ ਵਰਗਾ ਸੱਚ ਬੋਲਣ ਵਾਲਾ, ਮੈਂ ਕਿਹਾ ਬੰਦੇ ਕੋਈ ਕੋਈ ਹੁੰਦੇ ਨੇ। ਸੋ ਇਹ ਗੱਲ ਤੁਹਾਡੀ ਮੈਂ ਬਿਲਕੁਲ ਸਹਿਮਤ ਹਾਂ ਵੀ ਬੰਦੇ ਨੂੰ ਨਾ ਇੰਨੀ ਕੁ ਦਲੇਰੀ ਨਹੀਂ ਕਰਨੀ ਚਾਹੀਦੀ, ਆਪਦਾ ਆਲਾ ਦੁਆਲਾ ਦੇਖ ਕੇ ਚੱਲਣਾ ਚਾਹੀਦਾ।
ਜੀ, ਮੈਂ ਥੋੜ੍ਹਾ ਜਿਹਾ ਵਿਸ਼ੇ ਤੋਂ ਪਰੇ ਹੁੰਨਾ ਕਿ ਤੁਹਾਡੀ ਕਿਸਾਨ ਅੰਦੋਲਨ ਜਿਹੜਾ ਹੁਣ ਦਾ ਕਿਸਾਨ ਅੰਦੋਲਨ, ਉਹ ਇਤਿਹਾਸਕ ਕਿਸਾਨ ਅੰਦੋਲਨ ਨਹੀਂ 2020 ਵਾਲਾ, ਜਿਹੜਾ ਅੱਜ ਦਾ ਕਿਸਾਨ ਅੰਦੋਲਨ ਹੈ, ਤੁਸੀਂ ਬੜੀ ਇੱਕ ਵਿਵਾਦਤ ਟਿੱਪਣੀ ਕੀਤੀ ਹੈ ਕਿ ਮੁੰਡੇ ਮਰਵਾ ਰਹੇ ਹੋ ਤੁਸੀਂ ਅੱਗੇ ਜਾ ਕੇ।
ਹਾਂਜੀ ਹਾਂਜੀ। ਨਹੀਂ, ਮੈਂ ਵਿਵਾਦ ਟਿੱਪਣੀ ਨਹੀਂ ਕੀਤੀ, ਤੁਸੀਂ ਮੇਰੇ ਸਾਹਮਣੇ ਬੈਠੇ ਹੋ।
ਜੀ।
ਤੁਸੀਂ ਉਹ ਪ੍ਰੈਸ ਵਾਲੇ ਜਿਹਨੂੰ ਮੈਂ ਸਲੂਟ ਕਰਦਾ, ਮੈਨੂੰ ਪਤਾ ਲੱਗਿਆ ਹੁਣ ਵੀ ਤੁਸੀਂ ਗਏ, ਸਭ ਦੇ ਮੂਹਰੇ ਸੀ, ਤੁਸੀਂ ਸਭ ਤੋਂ ਅੱਗੇ ਸੀ, ਤੇ ਇੱਕ ਪ੍ਰੈਸ ਵਾਲਾ ਐਡਾ ਜਰਨੈਲ ਬੰਦਾ, ਉਹਦੇ ਸਿਰ ਤੇ ਉਹ ਬੰਬ ਫਟਿਆ ਤੇ ਉਹਦੇ ਟਾਂਕੇ ਲੱਗੇ, ਸਿਰ ਖੁੱਲ ਗਿਆ, ਤੇ ਐਡੀ ਵੀ ਕਿਸੇ ਨੂੰ ਸ਼ਰਮ ਨਹੀਂ ਆਈ ਕਿ ਜਾ ਕੇ ਤੁਹਾਨੂੰ ਕੋਈ ਹਸਪਤਾਲ ਲੈ ਜਾਂਦਾ।
ਜੀ,
ਠੀਕ ਹੈ ਮੇਰੀ ਗੱਲ?
ਮੈਂ ਖੁਦ ਗਿਆ ਗੱਡੀ ਚਲਾ ਕੇ।
ਮੈਂ ਠੀਕ ਹੈ, ਤੁਸੀਂ ਆਪ ਹੀ ਗੱਲਾਂ ਕਿ ਗੱਡੀ ਚਲਾ ਕੇ ਗਏ, ਕਿੱਡੀ ਵੱਡੀ ਗੱਲ ਹੈ। ਮੈਂ ਗੱਲ ਕਹਿਣਾ ਵੀ ਮੈਂ ਜੇ ਫੌਜ ਦਾ ਜਰਨੈਲ ਹਾਂ, ਠੀਕ ਹੈ, ਮੈਂ ਐਗਜ਼ਾਮਪਲ ਦੇ ਰਿਹਾ, ਹੁਣ ਇਹ ਗੱਲ ਸੱਚ ਹੈ ਕਿ ਝੂਠ ਹੈ ਤੁਸੀਂ ਦੇਖੋ। ਗੁਰੂ ਸਾਹਿਬ ਕਦ ਕਹਿੰਦੇ ਸੀ ਵੀ ਸਿੰਘੋ ਜਾਓ ਲੜੋ, ਸਭ ਤੋਂ ਮੂਹਰੇ ਆਪ ਜਾਂਦੇ ਸੀ, ਸਿੰਘ ਅੱਗੇ ਦੀ ਹੋ ਜਾਂਦੇ ਸੀ ਵੀ ਬਾਪੂ ਜੀ ਤੁਸੀਂ ਪਿੱਛੇ ਰਹੋ। ਫਿਰ ਟਿਕਾਣੇ ਨਾਲ ਕੇ ਤੀਰ ਮਾਰਨੇ, ਜੰਗ ਕਰਨੀ, ਚਮਕੌਰ ਦੀ ਜੰਗ ਵੀ ਉਹਨਾਂ ਭੂਆ ਦੇ ਵਿਆਹ ਤੇ ਤਾਂ ਆਏ ਨਹੀਂ ਸੀ ਉਹ ਸਾਰੇ ਜਿਹੜੇ ਆਪਣੇ ਮੁਗਲ ਸੀਗੇ, ਉਹਨਾਂ ਨਾਲ ਜੰਗ ਕਰਕੇ ਗਏ ਆ ਨਾ, ਇਹ ਤੁਹਾਨੂੰ ਜਾਣ ਦਿੰਦੇ ਨਹੀਂ ਸੀ।
ਜੀ
ਸੋ ਮੈਂ ਸਮਝਦਾ ਕਿ ਜਦ ਤੁਸੀਂ ਮੂਹਰੇ ਬਣਦੇ ਹੋ, ਜਦ ਤੁਸੀਂ ਲੀਡਰ ਬਣਦੇ ਹੋ, ਲੀਡਰ ਦਾ ਕੰਮ ਹੈ, ਜਰਨੈਲ ਦਾ ਕੰਮ ਹੈ ਫੌਜ ਦੇ ਅੱਗੇ ਤੁਰਨਾ ਕਿ ਲੈ ਭਾਈ ਅਸੀਂ ਆ ਖੜੇ ਆ, ਹੁਣ ਜਿੰਨੇ ਵੀ ਇਹ ਲੀਡਰ ਆਪ ਚ ਫਟੇ ਨੇ, ਤੁਹਾਨੂੰ ਪਤਾ ਕੀ ਕੁਝ ਹੋਇਆ, ਮੈਨੂੰ ਗੱਲ ਕਹਿਣ ਦੀ ਲੋੜ ਨਹੀਂ, ਸਾਰੇ ਇਕੱਠੇ ਹੋ ਕੇ ਚੱਲਦੇ। ਮੈਨੂੰ ਵੀ ਫਕਰ ਮਹਿਸੂਸ ਹੁੰਦਾ ਕਿ ਅੱਜ ਸਾਡੇ 5 ਆਗੂ ਸ਼ਹੀਦ ਹੋਏ ਆ, 5 ਆਗੂਆਂ ਦੇ ਨਾਲ ਅੱਜ ਸਾਡਾ 100 ਬੱਚਾ ਸ਼ਹੀਦ ਹੋਇਆ, 20 ਆਗੂ ਸ਼ਹੀਦ ਹੋਏ ਨੇ ਲੀਡਰ, 200 ਬੱਚਾ ਸਾਡਾ ਸ਼ਹੀਦ ਹੋਇਆ, ਤੇ ਫਿਰ ਉਹਨਾਂ ਦੇ ਵੀ 100 ਬੰਦੇ ਸ਼ਹੀਦ ਹੋਏ। ਸਵਾਦ ਉਸ ਗੱਲ ਦਾ ਸੀ। ਤੁਸੀਂ ਗੱਡੀਆਂ 'ਚ ਬੈਠੇ ਹੋ, ਤੁਸੀਂ ਗਾਹਾਂ ਤੁਰਦੇ ਨਹੀਂ, ਮਾੜਾ ਜਿਹਾ ਤੁਸੀਂ ਇੱਕ ਵਾਰੀ ਗਏ ਹੋ, ਤੁਸੀਂ ਵਾਪਸ ਭੱਜੇ ਆਏ ਹੋ। ਚੱਲਦੇ ਗੋਲਿਆਂ 'ਚ, ਚੱਲਦੀਆਂ ਗੋਲੀਆਂ 'ਚ ਵੀ ਕਦੇ ਵਾਪਸ ਕੋਈ ਭੱਜਦਾ ਹੁੰਦਾ? ਫਿਰ ਤੁਰੀ ਜਾਂਦਾ, ਫਿਰ ਮਰਨ ਤਾਂ ਜਾਣਾ ਹੀ ਹੈ। ਮੁੰਡੇ ਮਰੇ ਹੀ ਹੈ, ਤੁਹਾਡੇ ਸਾਹਮਣੇ ਮਰੇ, ਇੰਜਰਡ ਹੋਏ ਨੇ। ਸੋ ਮੇਰਾ ਕਹਿਣ ਦਾ ਮਤਲਬ ਇਹ ਸੀ ਵੀ ਆਗੂ ਬਣ ਕੇ ਮੁੰਡੇ ਨਾ ਮਰਵਾਓ, ਆਗੂ ਬਣ ਕੇ ਆਪਣੀਆਂ ਰੋਟੀਆਂ ਨਾ ਸੇਕੋ, ਆਗੂ ਬਣ ਕੇ ਆਪਣੇ ਪੈਸੇ ਆਪਣੇ ਝੋਲੀਆਂ ਨਾ ਭਰੋ। ਇਹ ਪਾਪ ਹੈ, ਗੁਨਾਹ ਹੈ, ਰੱਬ ਦੇਖਦਾ, ਸੁਣਦਾ, ਲਿਖਦਾ ਤੇ ਮੁੜ ਕੇ ਦੇਣੀਆਂ ਲੈਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਹੁਣ ਕੀ ਹੋਇਆ, ਪਹਿਲਾ ਅੰਦੋਲਨ ਤੇ ਆਪਾਂ ਬੈਠੇ ਸੀ, ਮੈਂ ਉਦੋਂ ਵੀ ਗੱਲ ਕੀਤੀ ਸੀ, ਆਪਾਂ ਨੂੰ ਪ੍ਰਧਾਨ ਮੰਤਰੀ ਨੇ ਆਪਣੇ ਤੋਂ ਮਾਫੀ ਮੰਗ ਲਈ, ਬਹੁਤ ਵੱਡੀ ਗੱਲ ਹੈ।
ਜੀ,
ਮੈਂ ਹਮੇਸ਼ਾ ਇਸ ਗੱਲ ਨੂੰ ਤੋਲ ਦਿੰਦਾ ਵੀ ਹਾਂ ਇਹ ਬਹੁਤ ਵੱਡੀ ਗੱਲ ਹੈ। ਫਿਰ ਇਹ ਵੀ ਕਿਹਾ ਵੀ ਸ਼ਾਇਦ ਸਾਨੂੰ ਸਮਝਾਉਣਾ ਨਾ ਆਇਆ, ਅਸੀਂ ਇਹ ਬਿੱਲ ਵਾਪਸ ਲੈਂਦੇ ਹਾਂ। ਉੱਥੇ ਬੈਠੇ ਸੀ, ਕੀ ਆਗੂਆਂ ਦਾ ਸਾਰਿਆਂ ਦਾ ਫਰਜ਼ ਨਹੀਂ ਸੀ ਬਣਦਾ? ਅਸੀਂ ਜਾਂਦੇ ਹਾਂ ਜੀ, ਠੀਕ ਹੈ, ਸਾਨੂੰ ਤੁਸੀਂ ਲਿਖ ਕੇ ਦੇ ਦਿਓ, ਸਾਨੂੰ ਬਿੱਲ ਪਾਸ ਕਰਵਾ ਦਿਓ, ਅਸੀਂ ਚਲੇ ਜਾਂਦੇ ਹਾਂ।
ਕਿੱਡੀ ਕੁ ਗੱਲ ਸੀ, 2 ਦਿਨ ਦੇ ਵਿੱਚ, 3 ਦਿਨ ਦੇ ਵਿੱਚ ਕੰਮ ਹੋ ਜਾਣਾ ਸੀ। ਉਹਨਾਂ ਨੇ ਤਾਂ ਟਾਈਮ ਟਪਾਤਾ, ਤੁਸੀਂ ਉਹਨਾਂ ਦੀ ਗੱਲਾਂ 'ਚ ਆ ਗਏ। ਹਮੇਸ਼ਾ ਪੰਜਾਬ ਦੇ ਲੀਡਰ ਗੱਲਾਂ 'ਚ ਆਏ ਤਾਂ ਪੰਜਾਬ ਦਾ ਸੱਤਿਆਨਾਸ਼ ਵੱਜਿਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਮੈਂ ਕੰਡੈਮ ਨਹੀਂ ਕਰ ਰਿਹਾ, ਪਰ ਮੈਂ ਗੱਲ ਕਹਿ ਰਿਹਾ ਵੀ ਤੁਸੀਂ ਕਾਹਦੇ ਵਾਸਤੇ ਆਗੂ ਬਣੇ ਹੋਏ ਹੋ? ਤੁਹਾਡੇ ਆਪਸ 'ਚ ਤੁਸੀਂ ਫਟੇ ਹੋਏ ਹੋ, ਹਜ਼ਾਰ ਹਜ਼ਾਰ ਤੁਹਾਡੇ ਟੋਲੇ ਬਣੇ ਹੋਏ ਆ। ਭੋਲੀ ਜਨਤਾ ਪੰਜਾਬ ਦੀ, ਉਹਨਾਂ ਨੂੰ ਪਤਾ ਕੁਝ ਨਹੀਂ, ਮੁੰਡੇ ਖੁੰਡੇ ਜਵਾਨ ਨੇ, ਉਹਨਾਂ ਨੂੰ ਗਾਹਾਂ ਤੋਰ ਤੋਰ ਕੇ ਤੁਸੀਂ ਮਰਵਾਈ ਜਾਂਦੇ ਹੋ। ਇਹ ਗੱਲ ਨਹੀਂ ਹੁੰਦੀ। ਜੇ ਮੈਂ ਜ਼ਿੰਦਗੀ 'ਚ ਮੈਨੂੰ ਕੋਈ ਜਰਨੈਲਤਾ ਮਿਲੂਗੀ ਜਾਂ ਮੈਨੂੰ ਕਦੇ ਕੋਈ ਐਸਾ ਮੌਕਾ ਆਊਗਾ ਜਾਂ ਮੈਨੂੰ ਕਿਤੇ ਥਾਪੜਾ ਗੁਰੂ ਘਰ ਦੇਊਗਾ, ਤਾਂ ਸਵਾਦ ਤਾਂ ਤਾਂ ਵੀ Yograj Singh ਅੱਗੇ ਜਾਂਦਾ, ਪਹਿਲੀ ਗੋਲੀ ਉਹਦੇ ਸਿਰ 'ਚ ਵੱਜੀ ਹੈ ਤੇ ਨਾਲ ਉਹਦੇ 1000 ਬੰਦਾ ਸ਼ਹੀਦ ਹੋਇਆ ਤੇ ਗਾਹਾਂ ਉਹਨਾਂ ਨੇ 10,000 ਬੰਦਾ ਸ਼ਹੀਦ ਕੀਤਾ। ਸੋ ਜਿੱਥੇ ਤੁਹਾਡਾ, ਜਾਂ ਤੁਸੀਂ ਲੜੋ ਨਾ, ਤੁਸੀਂ ਆਰਾਮ ਨਾਲ ਬਹਿ ਜਾਓ, ਕੁਛ ਨਾ ਕਰੋ, ਤੁਹਾਨੂੰ ਅੱਗੇ ਜਾਣ ਦੀ ਕੀ ਲੋੜ ਹੈ? ਤੁਸੀਂ ਕਹੋ ਬਹਿ ਜਾਓ ਭਾਈ, ਅੱਜ ਅਸੀਂ ਬੈਠੇ, ਅਸੀਂ ਇੱਥੋਂ ਹਿੱਲਦੇ ਹੀ ਨਹੀਂ, ਗੱਲ ਖਤਮ ਹੋ ਗਈ। ਤੁਸੀਂ ਬੈਠੇ ਰਹੋ, ਅਸੀਂ ਬੈਠੇ ਰਹੋ। ਜੇ ਤੁਸੀਂ ਦਿੱਲੀ ਸਾਲ ਬੈਠੇ ਰਹੇ ਸੀ ਤਾਂ ਇੱਥੇ ਵੀ ਬਹਿ ਜਾਂਦੇ। ਜ਼ਰੂਰੀ ਬੰਦੇ ਮਰਵਾਉਣੇ ਸੀ, ਜ਼ਰੂਰੀ ਡਾਂਗਾਂ ਤੋੜਾਉਣੇ, ਜਾਂ ਤੁਸੀਂ ਆਪ ਨਹੀਂ ਕਰਦੇ। ਕੋਈ ਲੀਡਰ, ਕੋਈ ਆਗੂ ਦੇ ਸੱਟ ਵੱਜੀ ਜੀ? ਦੱਸੋ, ਤੁਸੀਂ ਤਾਂ ਪ੍ਰੈਸ ਵਾਲੇ ਰਹੇ ਹੋ, ਨਹੀਂ ਵੱਜੀ। ਸੋ ਚਲੋ ਉਹ ਤੋਂ ਮੈਂ ਮੰਨਦਾ, ਡੱਲੇਵਾਲ ਮੈਨੂੰ ਇੱਕ ਦੋ ਵਾਰੀ ਮਿਲਿਆ, ਮੈਂ ਸਪੀਚ ਵੀ ਉੱਥੇ ਹੋਈ ਹੈ ਤੇ ਮੇਰੀ ਇੱਕ ਦੋ ਵਾਰੀ ਵਾਰਤਾਲਾਪ ਵੀ ਹੋਈ ਹੈ।
ਡੱਲੇਵਾਲ ਸਾਹਿਬ ਥੋੜ੍ਹਾ ਜਿਹਾ ਬਿਮਾਰ ਹੋਏ ਸੀ ਇੱਕ ਦਿਨ।
ਮੈਂ ਕਿਹਾ ਬਾਈ ਜੀ, ਮੈਂ ਜੋ ਕਹਿਣਾ ਆਪਣੇ ਹਿਸਾਬ ਨਾਲ ਕਹਿਣਾ। ਕਹਿੰਦੇ ਕੋਈ ਨਹੀਂ, ਮੈਂ ਐਪਰੀਸ਼ੀਏਟ ਕਰਦਾ। ਪਰ ਗੱਲ ਇਹ ਹੈ ਵੀ ਆਪਾਂ ਅੱਗੇ ਜਾ ਕੇ ਮਰੀਏ ਤਾਂ ਸਹੀ। ਮਰ ਤਾਂ ਭਾਜੀ ਕੱਲ੍ਹ ਵੀ ਜਾਣਾ, ਅੱਜ ਵੀ ਜਾਣਾ, ਪਰ ਜੇ ਤੁਸੀਂ ਕੌਮ ਦਾ ਸਿਰਾ ਫੜਿਆ ਔਰ ਕਿਸੇ ਸੱਚ ਦੇ ਰਾਹ ਤੇ ਚੱਲੇ ਹੋ ਤੇ ਤੁਸੀਂ ਸੈਂਟਰ ਨਾਲ ਮੱਥਾ ਲਾਇਆ, ਜਾਂ ਤਾਂ ਲਾਓ ਨਾ, ਉੱਥੇ ਬਹਿ ਜਾਓ ਕਿ ਜੀ ਅਸੀਂ ਤਾਂ ਬੈਠੇ ਗੋਲੀਆਂ ਮਾਰਦੇ ਤਾਂ ਨਹੀਂ ਹਿਲਦੇ। ਤੇ ਜੇ ਅਸੀਂ ਜਾਣਾ ਦਿੱਲੀ, ਤੇ ਦਿੱਲੀ ਤਾਂ ਹੁਣ ਤੱਕ ਕੋਈ ਪਹੁੰਚ ਨਾ ਸਕਿਆ, ਦਿੱਲੀ ਉੱਥੇ ਖੜੀ। ਹੁਣ ਸਰਕਾਰਾਂ ਡਰਨੀਆਂ ਵੀ ਹਟ ਗਈਆਂ, ਹੁਣ ਸਰਕਾਰਾਂ ਨੂੰ ਪਤਾ ਲੱਗ ਗਿਆ ਰੋਕਣਾ ਕਿਵੇਂ ਹੈ। ਭਾਵੇਂ ਵੰਡ ਨਹੀਂ, ਭਾਵੇਂ ਹੁਣ ਜੇ ਕਿਤੇ ਕੋਈ ਗੱਲ ਬਣੀ, ਉਹ ਭਾਵੇਂ ਇਹਨਾਂ ਦੇ ਸਾਰੇ ਬੰਦੇ ਮਾਰ ਦੇਣ, ਕੋਈ ਫਰਕ ਨਹੀਂ ਪੈਂਦਾ।
ਜਿਹੜੀ ਬੰਦ ਮੁੱਠੀ ਸੀ 2020 ਵਾਲੇ ਇਲੈਕਸ਼ਨ
ਸਰਕਾਰ ਸਰਕਾਰ ਹੁੰਦੀ ਹੈ, ਸਰਕਾਰ ਨਾਲ ਗੱਲਬਾਤ ਨਾਲ ਹੀ ਕੰਮ ਹਮੇਸ਼ਾ ਬਣਦੀ ਹੈ, ਐਦਾਂ ਨਹੀਂ ਲੜਿਆ ਜਾਂਦਾ ਹੁੰਦਾ। ਤੁਸੀਂ ਜਾਓ, ਤੁਸੀਂ ਕਨਵਿੰਸ ਕਰੋ ਕਿ ਤੁਸੀਂ ਪਿਛਲੀ ਵਾਰੀ ਕਿਹਾ ਸੀਗਾ, ਅਸੀਂ ਬੈਠੇ ਹਾਂ, ਸਾਡੇ ਸੀਐਮ ਨੂੰ ਜਾਣਾ ਚਾਹੀਦਾ, ਸਾਡੇ ਮੰਤਰੀਆਂ ਨੂੰ ਜਾਣਾ ਚਾਹੀਦਾ, ਆਗੂਆਂ ਨੂੰ ਇਕੱਠੇ ਕਰਕੇ ਤੁਸੀਂ ਜਾਓ, ਉਹਨਾਂ ਨਾਲ ਬੈਠ ਕੇ ਗੱਲ ਕਰੋ। ਆਹ ਕੋਈ ਤਰੀਕਾ ਥੋੜਾ, ਪਰ ਜੇ ਤੁਸੀਂ ਇਹ ਤਰੀਕਾ ਅਪਣਾਉਣਾ, ਤੁਹਾਡੇ ਕੋਲ ਅਸਲਾ ਤਾਂ ਹੈ ਨਹੀਂ, ਤੁਹਾਡੇ ਕੋਲ ਵੈਪਨ ਕੋਈ ਨਹੀਂ, ਤੁਸੀਂ ਐ ਭੱਜ ਭੱਜ ਕੇ ਤੂੰ ਭਾਵੇਂ ਤੁਹਾਡਾ 10 ਲੱਖ ਬੰਦਾ ਮਾਰ ਦੇਣ, ਕੀ ਫਰਕ ਪੈਂਦਾ? ਸੋ ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਜਦ ਵੀ ਤੁਸੀਂ ਆਗੂ ਬਣੋ, ਜ਼ਿੰਮੇਵਾਰੀ ਲਓ ਕਿ ਹਾਂ ਬਈ ਮੈਂ ਕੰਮ ਸ਼ੁਰੂ ਕਰਾਉਣ ਲੱਗਿਆ, ਅਸੀਂ ਪਹਿਲਾਂ ਤੁਰਾਂਗੇ ਤੁਹਾਡੇ ਸਾਹਮਣੇ, ਅਸੀਂ ਵਾਪਸ ਨਹੀਂ ਮੁੜਨਾ, ਅਸੀਂ ਭੱਜਣਾ ਨਹੀਂ, ਭਾਵੇਂ ਸਾਰੇ ਦੇ ਸਾਰੇ ਸ਼ਹੀਦ ਹੋ ਜਾਂਦੇ, ਮੈਂ ਉੱਠ ਕੇ ਸਲਾਮ ਕਰਦਾ।
ਜੀ, ਆਪਾਂ ਰਾਜਨੀਤਿਕ ਗੱਲਾਂ ਤੇ ਆ ਹੀ ਗਏ ਆ, ਤਾਂ ਵੈਸੇ ਤਾਂ ਯੁਵਰਾਜ ਉਹਨਾਂ ਦਾ ਨਿੱਜੀ ਫੈਸਲਾ ਹੈ, ਉਹਨਾਂ ਦੇ ਇਲੈਕਸ਼ਨ ਲੜਨ ਦੀਆਂ ਚਰਚਾ ਵਾਰ-ਵਾਰ ਹੋ ਰਹੀਆਂ ਨੇ।
ਉਹ ਤਾਂ ਇੱਕ ਪਿੰਡ ਦੇ ਵਿੱਚ ਕੋਈ ਭੂਆ ਹੁੰਦੀ ਨਾ ਪੁਰਾਣੀ, ਉਹ ਜਾਊਗੀ, ਉਹ ਕਹੂਗੀ ਭਾਈ ਪਤਾ ਨਹੀਂ ਫਲਾਨੇ ਦੀ ਭੱਜ ਗਈ ਸੀ, ਫਲਾਨਾ ਕੋਈ ਕੱਢ ਕੇ ਲੈ ਗਿਆ, ਤੂੰ ਦੱਸੀ ਨਾ। ਫਿਰ ਦੂਜੇ ਘਰ 'ਚ ਜਾਊਗੀ, ਫਿਰ ਉਹੀ ਗੱਲਾਂ ਕਰਦੇ ਕਰਦੇ ਸਾਰੇ ਪਿੰਡ ਨੂੰ ਕਹੂਗੀ ਵੀ ਦੱਸੀ ਨਾ। ਗੱਲ ਕੁਛ ਵੀ ਨਹੀਂ, ਗੱਲ ਕਿਸੇ ਨੇ ਉਡਾਈ, ਗੱਲ ਕੀਤੀ, ਉਹ ਜੀ ਚੈਨਲਾਂ 'ਚ ਚੱਲ ਗਈ। ਤੇ ਮੈਨੂੰ ਪਤਾ ਸੀ ਵੀ ਮੇਰਾ ਪੁੱਤ ਇਹ ਕੰਮ ਨਹੀਂ ਕਰਨਾ, ਉਹਨੂੰ ਆਉਂਦਾ ਹੀ ਨਹੀਂ, ਉਹਨੂੰ ਪੋਲੀਟੀਕਲ ਸਿਸਟਮ ਦਾ ਪਤਾ ਹੀ ਹੈ ਨਹੀਂ, ਉਹ ਤਾਂ ਇੱਕ ਸਾਧੂ ਸੰਤ ਬੰਦਾ ਮੇਰੇ ਵਰਗਾ। ਤੇ ਉਹ ਫਿਰ ਬਾਅਦ 'ਚ ਬਿਆਨ ਆ ਹੀ ਗਿਆ ਕਿ ਨਹੀਂ ਆਏਗਾ?
ਹਾਂਜੀ।
ਸੋ ਕਦੇ ਵੀ ਜ਼ਿੰਦਗੀ 'ਚ ਸੋਚੇ ਸਮਝੇ, ਜਿਹੜਾ ਸਾਡਾ ਸੋਸ਼ਲ ਮੀਡੀਆ ਹੈ ਜਾਂ ਸਾਡੇ ਚੈਨਲ ਵਾਲੇ ਵੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ ਵੀ ਐਵੇਂ ਤੁਸੀਂ ਕਰਕੇ ਕਿਸੇ ਬੰਦੇ ਦੀ ਗੱਲ ਕਰਦੇ ਹੋ।
ਬੰਦੇ ਨੂੰ ਪੁੱਛਣਾ ਜ਼ਰੂਰੀ ਹੈ।
ਹਾਂ, ਨਹੀਂ, ਉਹ ਮੈਨੂੰ ਪਤਾ ਨਹੀਂ ਗੱਲ ਕਿਉਂ ਕੀਤੀ ਸੀ। ਗੱਲ ਇਹ ਕੀਤੀ ਸੀ ਵੀ ਪਿਓ ਤੇ ਪੁੱਤ ਦਾ ਪੇਚਾ ਪਵੇ। ਗੱਲ ਕੁਛ ਨਹੀਂ, ਇਹ ਬਸ ਇਹ ਹੈ ਵੀ ਇਹ ਯੂਵੀ ਦੀ ਗੱਲ ਚੱਲੂਗੀ, ਪਿਓ ਆਬਵੀਅਸਲੀ ਬੋਲੂਗਾ ਤੇ ਇਹਨਾਂ ਦਾ ਪੇਚਾ ਪਵੇ, ਸਵਾਦ ਲਈਏ। ਇਹ ਪਰਿਵਾਰਕ ਰੂਪ ਸਾਡੇ ਹੈ ਨਹੀਂ ਇਸ ਤਰ੍ਹਾਂ। ਅਸੀਂ ਚੱਲਦੇ ਹਾਂ ਸਾਰੇ ਇਕੱਠੇ ਹੋ ਕੇ ਵੀ ਜਿਹਨੇ ਡਿਸੀਜਨ ਲੈਣਾ ਉਹ ਡਿਸੀਜਨ ਸਭ ਦਾ ਸਾਂਝਾ ਹੋਣਾ ਚਾਹੀਦਾ। ਨਾਲੇ ਉਹਦਾ ਕੰਮ, ਪਲੇਅਰ ਆਦਮੀ ਹੈ, ਉਹ ਤਾਂ ਵਿਚਾਰਾ NGO ਚਲਾਉਂਦਾ ਆਪਣਾ, ਉਹ ਤਾਂ ਕੈਂਸਰ ਦੇ ਮਰੀਜ਼ਾਂ ਨੂੰ ਠੀਕ ਕਰਦਾ, ਉਹ ਤਾਂ ਐਡਾ ਦੇਵਤਾ ਬੰਦਾ ਜੀ। ਮੈਂ ਤਾਂ ਤੁਹਾਨੂੰ ਇਹ ਗੱਲ ਕਹਿੰਦੇ ਮੈਨੂੰ ਬੜਾ ਫਖਰ ਮਹਿਸੂਸ ਹੁੰਦਾ ਕਿ ਜਿੱਡਾ ਵੱਡਾ ਉਹ ਪਲੇਅਰ, ਉਹਦੇ ਨਾਲ ਦਾ ਨਾ ਤਾਂ ਮਾਂ ਨੇ ਜੰਮਿਆ ਤੇ ਨਾ ਕਦੇ ਕੋਈ ਜੰਮੇ। ਇਹੋ ਜਿਹਾ ਪਲੇਅਰ ਨਹੀਂ ਤੇ ਇਹੋ ਜਿਹਾ ਇਨਸਾਨ ਵੀ ਹੈ ਨਹੀਂ। ਇਹ ਮੈਂ ਨਹੀਂ ਕਹਿੰਦਾ, ਸਾਰੀ ਦੁਨੀਆ ਕਹਿੰਦੀ। ਇਸ ਤੋਂ ਵੱਡੀ ਮੇਰੀ ਜ਼ਿੰਦਗੀ ਦੇ ਵਿੱਚ ਮੈਨੂੰ ਦੌਲਤ ਨਹੀਂ ਮਿਲ ਸਕਦੀ ਕਿ ਤੁਹਾਡੀ ਔਲਾਦ ਬਾਰੇ ਲੋਕ ਇਸ ਤਰ੍ਹਾਂ ਕਹਿਣ।
ਅੱਜ ਕੱਲ੍ਹ ਇਸ ਲੋਕ ਸਭਾ ਚੋਣਾਂ ਦਾ ਸਮਾਂ ਹੈ, ਚੋਣ ਜਾਬਤਾ ਵੀ ਲੱਗ ਚੁੱਕਾ ਹੈ।
ਹਾਂਜੀ।
ਇਹ ਵੀ ਚਰਚਾ ਪਹਿਲੀ ਵਾਰੀ ਆ, ਤਾਜ਼ਾ ਜਿਹੜਾ ਹੁਣ ਸਿਸਟਮ ਚੱਲਿਆ ਰਾਜਨੀਤੀ ਦਾ, ਉਹ 'ਚ ਸੁਣਨ ਨੂੰ ਮਿਲਦੀ ਹੈ ਕਿ ਰਾਜਨੀਤਿਕ ਪਾਰਟੀਆਂ ਨੂੰ ਉਮੀਦਵਾਰ ਨਹੀਂ ਲੱਭ ਰਹੇ, ਕੋਈ ਕਿਸੇ ਪਾਰਟੀ 'ਚ ਖੋਹ ਕੇ ਲਿਆ ਰਿਹਾ ਹੈ, ਕੋਈ ਕਿਸੇ ਤੋਂ ਲੈ ਕੇ ਆ ਰਿਹਾ ਹੈ। ਤੁਹਾਡੇ ਬਾਰੇ ਵੀ ਤੁਹਾਡਾ ਨਹੀਂ ਲੱਗਦਾ ਤੁਹਾਡਾ ਗੁਣੀਆ ਪੈ ਸਕਦਾ ਇਸ ਵਾਰ?
ਬਾਈ ਜੀ, ਸੱਚ ਇਹ ਹੈ ਕਿ ਜਦ ਤੁਸੀਂ ਝੂਠ ਦੇ ਪੱਧਰ ਤੇ, ਖਾਸ ਕਰ ਤੁਸੀਂ ਧਰਮ ਦੇ ਪੱਧਰ ਤੇ ਜਦ ਸਿਆਸਤ ਕਰਦੇ ਹੋ, ਉਹ ਹਮੇਸ਼ਾ ਹੀ ਸ਼ੈਤਾਨੀ ਰੂਪ ਲੈ ਲੈਂਦੀ ਹੈ। ਕਦੇ ਵੀ ਧਰਮ ਦੇ ਉੱਤੇ, ਧਰਮ ਦੇ ਨਾਮ ਤੇ ਸਿਆਸਤ ਨਹੀਂ ਕਰਨੀ ਚਾਹੀਦੀ। ਸਿਆਸਤ ਨੂੰ ਧਰਮ ਤੋਂ ਤੇ ਖੇਡਾਂ ਤੋਂ, ਫਕੀਰੀ ਤੋਂ ਦੂਰ ਰੱਖਣਾ ਚਾਹੀਦਾ ਹੈ। ਹਾਲਾਂਕਿ ਪੋਲੀਟੀਕਲ ਸਿਸਟਮ ਇਹ ਕਹਿੰਦਾ ਹੈ ਕਿ ਜੇ ਤੈਨੂੰ ਦੂਜੇ ਦਾ ਖਿਆਲ ਹੈ ਤੇ ਤੂੰ ਬਹੁਤ ਵੱਡਾ ਲੀਡਰ ਹੈ। ਮੈਨੂੰ ਦੁਖੀ ਹਿਰਦੇ ਨਾਲ ਕਹਿਣਾ ਪੈਂਦਾ, ਅਫਸੋਸ ਹੈ ਮੈਨੂੰ ਕਿ ਮੈਨੂੰ ਅੱਜ ਤੱਕ ਕੋਈ ਇਹੋ ਜਿਹਾ ਲੀਡਰ ਨਹੀਂ ਮਿਲਿਆ, ਕੋਈ ਇਹੋ ਜਿਹਾ ਬੰਦਾ ਨਹੀਂ ਮਿਲਿਆ ਜਿਹੜਾ ਦੇਸ਼ ਬਾਰੇ ਸੋਚਦਾ ਹੋਵੇ, ਜਿਹੜਾ ਤੁਹਾਡੇ ਬਾਰੇ, ਮੇਰੇ ਬਾਰੇ ਸੋਚਦਾ ਹੋਵੇ, ਗਰੀਬਾਂ ਬਾਰੇ ਸੋਚਦਾ ਹੋਵੇ, ਜਿਹਦੀ ਅੱਖ 'ਚ ਹੰਝੂ ਵਹਿੰਦਾ ਹੋਵੇ ਕਿ ਯਾਰ ਇਹ ਮੇਰੇ ਮੁਲਕ 'ਚ ਕੀ ਹੋ ਰਿਹਾ। ਸੋ ਮੈਂ ਸਮਝਦਾ ਕਿ ਮੈਂ ਤਾਂ ਵੈਸੇ ਜੀ ਹੱਥ ਜੋੜਤੇ ਆ, ਮੈਨੂੰ ਤਾਂ ਵੈਸੇ ਗੁਰੂ ਘਰ ਤੋਂ ਹੁਕਮ ਹੀ ਨਹੀਂ ਵੀ ਤੂੰ ਸਿਸਟਮ 'ਚ ਜਾਣਾ ਨਹੀਂ, ਗੱਲ ਵੀ ਨਹੀਂ ਕਰਨੀ, ਕਿਉਂਕਿ ਉੱਥੋਂ ਹੁਕਮ ਹੁੰਦਾ ਸੀ ਤਾਂ ਮੈਂ ਜਾਂਦਾ ਸੀ, ਗੱਲ ਕਰਦਾ ਸੀ। ਜੇ ਨਵਜੋਤ ਸਿੰਘ ਸਿੱਧੂ ਦੀ ਗੱਲ ਵੀ ਕੀਤੀ ਤਾਂ ਮੈਨੂੰ ਬਾਬਾ ਦਰਸ਼ਨ ਸਿੰਘ ਜੀ ਨੇ ਕਿਹਾ, ਟਾਹਲਾ ਸਾਹਿਬ ਤੋਂ ਹੁਕਮ ਹੋਇਆ ਵੀ ਜਾਓ, ਅਸੀਂ ਕਾਕੇ ਦੀ ਗੱਲ ਕਰ ਲਈ। ਜੇ ਕਿਸਾਨਾਂ ਦੀ ਗੱਲ ਹੋਈ ਤਾਂ ਵੀ ਹੁਕਮ ਉੱਥੋਂ ਹੀ ਹੋਇਆ ਸੀ। ਸੋ ਸਾਡੇ ਘਰ ਦੇ ਵਿੱਚ ਪੋਲੀਟੀਕਲ ਸਿਸਟਮ ਵਾਲੀ ਕੋਈ ਗੱਲ ਹੈ ਨਹੀਂ। ਹਾਂ, ਪਰ ਮੈਂ ਇਹ ਗੱਲ ਜ਼ਰੂਰ ਸਮਝਦਾ ਕਿ ਜ਼ਿੰਦਗੀ 'ਚ ਜਦ ਵੀ ਤੁਸੀਂ ਕੋਈ ਦੇਸ਼ ਦੀ ਗੱਲ ਕਰਨੀ ਹੈ, ਪੋਲੀਟੀਕਲ ਸਿਸਟਮ ਦੀ ਗੱਲ ਕਰਨੀ ਹੈ, ਤੁਹਾਡੇ ਆਪ 'ਚ ਸੱਚਾਈ ਹੋਣੀ ਚਾਹੀਦੀ ਹੈ। ਸੱਚ ਤੇ ਝੂਠ ਦਾ ਮੇਲ ਹੈ ਨਹੀਂ। ਪਰ ਫਿਰ ਵੀ ਮੈਂ ਕਹੂੰਗਾ ਕਿ ਜੇ ਜਿੱਦਾਂ ਤੁਸੀਂ ਗੱਲ ਕੀਤੀ ਯੋਗਰਾਜ, ਤੁਹਾਡਾ ਖਿਆਲ ਹੈ ਨਹੀਂ, ਮੇਰਾ ਖਿਆਲ ਕਦੇ ਰੱਬ ਨੇ ਚਾਹਿਆ ਤਾਂ ਬਣਿਆ, ਤੇ ਮੈਂ ਚਾਹੂੰਗਾ ਕਿ ਮੈਂ ਸਿਸਟਮ ਨੂੰ ਚੇਂਜ ਕਰ ਸਕਾਂ, ਐਟਲੀਸਟ ਮੈਂ ਐਫਰਟ ਮਾਰ ਸਕਾਂ। ਸੋ ਜਿਹੋ ਜਿਹਾ ਆਪਣਾ ਸਿਸਟਮ ਬਣ ਚੁੱਕਿਆ, ਉਹ ਤਕਲੀਫ ਬਹੁਤ ਹੁੰਦੀ ਹੈ ਦੇਖ ਕੇ।
ਆਖਰੀ ਸਵਾਲ ਲੈ ਰਿਹਾ ਜੀ, ਆਪਾਂ ਸ਼ੁਰੂਆਤ ਸ਼ੁਭਦੀਪ ਸਿੱਧੂ ਮੂਸੇਵਾਲਾ ਤੋਂ ਕੀਤੀ, ਉਹਨਾਂ ਦੇ ਘਰ ਬੱਚੇ ਨੇ ਜਨਮ ਲਿਆ, ਉਹਨਾਂ ਦੇ ਮਾਤਾ ਪਿਤਾ ਦੇ ਘਰ।
ਤੇ ਤੁਸੀਂ ਸਲਾਹ ਦੇਣਾ ਚਾਹੋਗੇ ਸਰਦਾਰ ਬਲਕੌਰ ਸਿੰਘ ਨੂੰ ਕਿ ਉਹ ਰਾਜਨੀਤੀ ਤੋਂ ਪਰੇ ਰਹਿਣ ਜਾਂ ਉਹ ਜੇਕਰ ਉਹਨਾਂ ਨੂੰ ਕੋਈ ਮੌਕਾ ਮਿਲਦਾ ਹੈ ਤੇ ਉਹ ਕੁੱਦਣ ਰਾਜਨੀਤੀ 'ਚ ਜਾਂ ਫਿਰ ਆਪਣਾ ਪਰਿਵਾਰ ਸਾਂਭਣ?
ਮੈਂ ਉਹਨਾਂ ਕੋਲ ਬੈਠਿਆ ਸੀ ਉਦੋਂ, ਮੈਂ ਦੋ ਚਾਰ ਵਾਰੀ ਉਹਨੂੰ ਮਿਲਿਆ, ਮੇਰੀ ਇਕੱਲਿਆਂ ਨਾਲ ਬੜੀ ਵਾਰਤਾਲਾਪ ਹੋਈ ਹੈ। ਸਗੋਂ ਰਾਤ ਨੂੰ ਇੱਕ ਵਾਰੀ ਮੈਂ ਗਿਆ ਸੀ, ਮਾਤਾ ਜੀ ਮਿਲੇ ਤੇ ਉਹਨਾਂ ਨਾਲ ਮੇਰੀ ਵੀ ਗੱਲ ਹੋਈ ਸੀ ਤੇ ਮੈਂ ਕਿਹਾ ਸੀ ਵੀ ਆਪਾਂ ਢੇਰੀ ਨਹੀਂ ਢਾਉਣੀ, ਰੱਬ ਨੂੰ ਪਾਠ ਕਰਿਆ ਕਰੋ, ਆਪਾਂ ਸਿਆਸਤ 'ਚ ਨਹੀਂ ਜਾਣਾ, ਆਪਾਂ ਆਪਣੇ ਮੁੰਡੇ ਦਾ ਨਾਮ ਨਹੀਂ ਵੇਚਣਾ। ਇਹ ਗੱਲ ਮੈਂ ਕਹੀ ਸੀ, ਮੈਂ ਅੱਜ ਵੀ ਕਹਿੰਦਾ। ਤੁਹਾਨੂੰ ਇੱਕ ਧਰਮੀ ਪਰਿਵਾਰ ਆ ਤੁਹਾਡਾ, ਤੁਹਾਡਾ ਮੁੰਡਾ ਐਡਾ ਯੋਧਾ ਰਿਹਾ, ਉਹ ਹਿਸਟਰੀ 'ਚ ਲਿਖਿਆ ਜਾਊਗਾ, ਉਹਦੀ ਰੂਹ ਵਾਪਸ ਆ ਗਈ। ਮੇਰਾ ਮਨ ਕਹਿੰਦਾ, ਕੋਈ ਮੰਨੇ ਭਾਵੇਂ ਨਾ ਮੰਨੇ, ਮੈਂ ਦੁਨੀਆ ਮਨਾਉਣ ਵਾਸਤੇ ਨਹੀਂ ਬੈਠਾ। ਉਹਨੂੰ ਐਸਾ ਪਾਲੋ ਤਾਂ ਕਿ ਕੱਲ੍ਹ ਨੂੰ ਉਹ ਆਪਣੇ ਵੀ, ਹੈ ਨਾ, ਵੀ ਉਹ ਕੱਲ੍ਹ ਨੂੰ ਤੁਹਾਡਾ ਪੋਤਾ ਵੀ ਨਾਂ ਕਰੇ, ਉਹ ਪੋਤਾ ਹੀ ਹੋ ਗਿਆ ਹੁਣ ਤਾਂ ਮੇਰੇ ਹਿਸਾਬ ਨਾਲ ਤਾਂ। ਉਸ ਮੁੰਡੇ ਨੂੰ ਤੁਸੀਂ ਇਹੋ ਜਿਹਾ ਪਾਲੋ ਤੇ ਉਹਨੂੰ ਸੰਭਾਲ ਕੇ ਰੱਖੋ ਔਰ ਆਉਣ ਵਾਲੀ ਆਪਦੀ ਨਸਲ ਤਿਆਰ ਕਰੋ। ਦੇਖੋ, ਵੱਡੇ ਵੱਡੇ ਪਰਿਵਾਰ ਜਿੰਨੇ ਵੀ ਪੰਜਾਬ 'ਚ ਹੈਗੇ ਆ, ਸਾਰਿਆਂ ਨੂੰ ਮੈਂ ਹਮੇਸ਼ਾ ਬੇਨਤੀ ਕਰਦਾ, ਬਹੁਤ ਸਾਰੇ ਮੁੰਡੇ ਤਾਂ ਬਾਹਰੋਂ ਛੱਡ ਕੇ ਆ ਗਏ ਜੀ, ਮੈਨੂੰ ਆ ਕੇ ਉਹਨਾਂ ਨੇ ਕਹਿਤਾ ਇਸ ਤਰ੍ਹਾਂ, ਮੈਂ ਕਿਹਾ ਆਪਣੇ ਪੰਜਾਬ 'ਚ ਰਹੋ, ਆਪਣੀ ਧਰਤੀ 'ਤੇ ਰਹੋ। ਸੋ ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਗੱਲ, ਦੋ ਗੱਲਾਂ ਕਰਨੀਆਂ ਬਹੁਤ ਜ਼ਰੂਰੀ ਹੈ ਜਿਹੜੇ ਤੁਹਾਡੇ ਮਾਧਿਅਮ ਬਾਰੇ ਮੈਂ ਕਹਿਣਾ ਚਾਹੁੰਦਾ। ਇੱਕ, ਆਪਣੀਆਂ ਜ਼ਮੀਨਾਂ ਵੇਚ ਕੇ ਬਾਹਰ ਨਹੀਂ ਜਾਣਾ। ਇੱਕ, ਆਪਣੇ ਘਰ ਦੇ ਵਿੱਚ ਤੁਹਾਨੂੰ ਕੀ ਹੋਇਆ, ਤੁਸੀਂ ਬੁੱਢੇ ਹੋ ਗਏ ਹੋ, ਤੁਸੀਂ ਚਾਰ ਪੰਜ ਬੱਚੇ ਆਪਦੇ ਪੈਦਾ ਕਰੋ, ਬੇਸ਼ੱਕ ਧੀਆਂ ਹੋਣ, ਪੁੱਤਰ ਹੋਣ, ਪਰਿਵਾਰ ਆਪਣਾ ਜਦ ਤੱਕ ਵੱਡਾ ਨਹੀਂ ਬਣੂਗਾ, ਜਿਵੇਂ ਪਹਿਲਾਂ ਹੁੰਦੇ ਸੀ, ਹੈ ਨਾ, ਜ਼ਗੀਰਦਾਰਾਂ ਦੇ ਸਾਰਿਆਂ ਦੇ ਆਪਣੇ ਦੇ ਪਰਿਵਾਰ ਵੱਡੇ ਵੱਡੇ, ਉਹ ਭਾਈਚਾਰਾ। ਮੈਂ ਇਕੱਲਾ ਪੈਦਾ ਹੋਇਆ ਤਾਂ ਬਹੁਤ ਕਹਿੰਦੇ, ਕੱਲੀ ਨਾ ਹੋਵੇ ਵਾਹਣਾਂ 'ਚ ਲੱਕੜੀ ਤੇ ਕੱਲਾ ਨਾ ਹੋਵੇ ਪੁੱਤ ਜੱਟ ਦਾ।
ਜੱਟ ਦਾ।
ਸੋ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਲੋਕਾਂ ਨੂੰ ਬਾਕੀ ਨੂੰ ਸਮਝ ਆ ਗਈ ਹੈ, ਆਪਾਂ ਨੂੰ ਸਮਝ ਆਉਣਾ ਚਾਹੀਦਾ ਹੈ। ਹੁਣ ਬਲਕਾਰ ਸਿੰਘ ਨੂੰ ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਮਹਾਰਾਜ ਅਰਦਾਸ ਕਰੋ ਤੁਹਾਡੇ ਘਰੇ ਚਾਰ ਪੰਜ ਲਾਲ ਪੈਦਾ ਹੋਣ, ਜਿਉਂ ਤੁਸੀਂ ਪਾਲੋ ਤੇ ਜਦੋਂ ਜਵਾਨ ਹੋਣ, ਵੱਡੇ ਹੋਣ ਤੇ ਉਸ ਧਰਤੀ ਦਾ ਤੇ ਕੌਮ ਦਾ ਤੇ ਪੰਜਾਬ ਦਾ ਕੁਝ ਸਵਾਰ ਸਕਣ। ਮੇਰਾ ਪਰਿਵਾਰ ਬਣਾਉਣ ਦਾ ਆਹ ਸੋਚ ਹੈ।
ਜੀ, ਦੈਨਿਕ ਸਵੇਰਾ ਨੂੰ ਸਮਾਂ ਦੇਣ ਵਾਸਤੇ ਯੋਗਰਾਜ ਜੀ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।